ਜੀ।
ਨਿਉ ਦੇ ਥੱਲੇ ਅਸੀਂ ਰਲਾ ਕੇ ਗਟਕਾ ਪਾਉਂਦੇ ਹਾਂ ਜੀ।
ਗਟਕਾ ਜ਼ਰੂਰੀ ਹੈ।
ਗਟਕਾ ਸਿੱਲ ਨਹੀਂ ਫੜਦਾ। ਹਾਂ, ਲੈਂਟਰ ਦੇ ਵਿੱਚ ਅਸੀਂ ਪਾਈਪ ਪਾਉਂਦੇ ਨਹੀਂ, ਸਾਰਾ ਡਾਊਨ ਸੀਲਿੰਗ ਦੇ ਵਿੱਚ ਹੀ ਕੱਢਾਂਗੇ। ਜਿਹੜਾ ਸਾਡਾ ਪਲਾਸਟਰ ਕਰਿਆ ਹੋਇਆ ਪ੍ਰੋਪਰ ਤਰਾਈ ਨਾਲ ਜੀ, ਪ੍ਰੋਪਰ ਨੀਚੋਂ ਕੋਟਿੰਗ ਕਰਕੇ ਕੈਮੀਕਲ ਮਾਰ ਕੇ ਤੁਹਾਨੂੰ ਚੈੱਕ ਕਰਵਾ ਦੇਣੇ, ਉਤਰੂਗਾ ਨਹੀਂ।
ਠੀਕ ਹੈ ਜੀ।
ਜਿੱਥੇ ਤੁਸੀਂ ਕਹੋਗੇ ਜੀ ਅਸੀਂ ਉੱਥੇ ਤੁਹਾਨੂੰ ਸੂਤ ਲਾ ਕੇ ਦਿਖਾ ਸਕਦੇ ਹਾਂ। ਕੋਈ ਵੀ ਡਬਕ ਕੁਝ ਵੀ ਨਹੀਂ ਤੁਹਾਨੂੰ ਨਜ਼ਰ ਆਊ।
ਨਹੀਂ
ਸਿਰਫ ਆਪਾਂ ਨੂੰ ਆਊਟਰ ਨਹੀਂ ਚੇਂਜ ਕਰ ਸਕਦੇ ਜੀ, ਅੰਦਰੋਂ ਜਿੰਨੇ ਵੀ ਪਾਰਟੀਸ਼ਨ ਆਪਾਂ ਸਾਰੀ ਚੇਂਜ ਕਰ ਸਕਦੇ।
ਤੋਂ ਜੀ।
ਦੋਸਤੋ, ਇਸ ਤੇ ਨੀਚੇ ਵੀ ਪਾਈਪਿੰਗ ਵਾਲਾ ਆਪਣਾ ਸਿਉਂਕ ਦਾ ਟਰੀਟਮੈਂਟ ਹੋਇਆ ਹੋਇਆ ਜੀ। ਮੰਨ ਲਓ ਇਹਦੇ ਵਿੱਚ 10 ਸਾਲ ਦੀ ਗਾਰੰਟੀ ਆਪਾਂ ਨੂੰ ਰਿਟਰਨ ਦੇ ਵਿੱਚ ਮਿਲੀ ਹੋਈ ਹੈ ਜੀ। ਹੋਣ ਤੋਂ ਬਾਅਦ ਫਿਰ ਮਾਲਕ ਕੋਲੇ ਚੈੱਕ ਹੋਊਗੀ ਜੀ। ਚੈੱਕ ਹੋਣ ਤੋਂ ਬਾਅਦ ਫਿਰ ਇਹਦੀ ਪਨਿੰਗ ਸ਼ੁਰੂ ਕਰਵਾਵਾਂਗੇ ਜੀ, ਕਿਉਂਕਿ ਜੇ ਅਸੀਂ ਇਕੱਲੇ ਇਕੱਲੇ ਕਮਰੇ ਦੀ ਪਨਿੰਗ ਕਰਵਾਉਂਦੇ ਹਾਂ ਤਾਂ ਵਿੱਚ ਤਾਂ ਅਗਲੇ ਨੂੰ ਪਤਾ ਨਹੀਂ ਲੱਗਦਾ ਵੀ ਕਿ ਅਸੀਂ ਕੀ ਲਾਇਆ।
ਅੱਛਾ ਜੀ।
61 ਬਾਈ 60 ਦਾ ਪਲਾਟ ਹੈ ਜੀ। ਇਹਦਾ ਏਰੀਆ ਹੈਗਾ 6500 7000 ਦੇ ਆਸ-ਪਾਸ ਏਰੀਆ ਵਗ ਗਿਆ ਜੀ। ਲਗਭਗ ਕੰਮ ਸਿੱਖਦੇ ਨੂੰ ਅਤੇ ਕੰਮ ਕਰਦੇ ਨੂੰ ਇੱਥੇ ਤੱਕ ਪਹੁੰਚਣ ਨੂੰ 18 ਸਾਲ ਹੋ ਗਏ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਤਜਰਬੇਕਾਰ ਬਿਲਡਰ ਲੈ ਕੇ ਆਇਆ ਤੁਹਾਡੇ ਲਈ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਮਿੱਤਰ ਕਹਿੰਦੇ ਹੁੰਦੇ ਨੇ ਘਰ ਦੀ ਨਿਉ ਪੱਟਣ ਦੀ ਤਿਆਰੀ ਦੇ ਵਿੱਚ ਨੇ, ਨਵਾਂ ਘਰ ਬਣਾਉਣ ਦਾ ਸੋਚ ਰਹੇ ਨੇ, ਉਹਨਾਂ ਲਈ ਬਹੁਤ ਵਧੀਆ ਆਈਡੀਏ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਜੇ ਕਹਿ ਦਈਏ ਵਿਦਆਊਟ ਇੰਟੀਰੀਅਰ ਤੋਂ ਪਹਿਲਾਂ ਹੀ ਆਪਾਂ ਦੱਸ ਸਕਦੇ ਹਾਂ ਵੀ ਕਿਹੜੀ ਚੀਜ਼ ਆਪਾਂ ਕਿਵੇਂ ਕਰ ਸਕਦੇ ਹਾਂ, ਉਹ ਬਰੀਕੀ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਤੇ ਅੱਗੇ ਬਾਈ ਦਾ ਕੰਮ ਵੀ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਤੁਸੀਂ ਸਾਡੇ ਲਈ ਸੱਦੇ 'ਤੇ ਆਏ ਜੀ।
ਬਾਈ ਸਭ ਤੋਂ ਜੀ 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 ਤੇ
ਤੁਸੀਂ ਇੱਕ ਠੇਕੇਦਾਰਾਂ ਲਈ ਵਧੀਆ ਕੰਮ ਕਰ ਰਹੇ ਹੋ ਜੀ, ਸਾਨੂੰ ਪ੍ਰਮੋਸ਼ਨਾਂ ਕਰਕੇ ਇੱਕ ਰੁਜ਼ਗਾਰ ਪੈਦਾ ਕਰ ਰਹੇ ਹੋ।
ਜੀ ਬਿਲਕੁਲ ਜੀ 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 ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਵਧਾਈ ਦੇ ਪਾਤਰ ਹੋ ਜੀ ਤੁਸੀਂ।
ਜੀ ਬਾਈ ਜੀ, ਧੰਨਵਾਦ ਤੁਹਾਡਾ ਵੀ।
Thank you ਜੀ।
ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ, ਆਪਣੀ ਫਰਮ ਦਾ ਨਾਮ ਕੀ ਹੈ ਤੇ ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਜੀ
ਮੇਰੀ ਜਿਹੜੀ ਫਰਮ ਹੈ MA building contractor ਦੇ ਨਾਂ 'ਤੇ ਫਰਮ ਹੈ ਜੀ।
ਠੀਕ ਹੈ ਜੀ।
ਲੋਕਲ ਮੈਂ ਸੰਗਰੂਰ ਦਾ ਰਹਿਣ ਵਾਲਾ ਜੀ, ਸੰਗਰੂਰ ਵੈਲੀ ਕਲੋਨੀ 'ਚ ਮੇਰੀ ਰਿਹਾਇਸ਼ ਹੈ ਜੀ, ਧੂਰੀ ਰੋਡ 'ਤੇ ਜੀ।
ਠੀਕ ਹੈ ਜੀ।
ਹਾਂਜੀ,
ਮਤਲਬ ਕੰਮ ਜ਼ਿਆਦਾਤਰ ਆਪਾਂ ਫਿਰ ਸਾਰੇ ਪੰਜਾਬ 'ਚ ਹੀ ਕਰਦੇ ਇਕੱਲੇ ਸੀ?
ਸਾਰੇ ਪੰਜਾਬ 'ਚ ਜੀ।
ਠੀਕ ਹੈ ਬਾਈ ਜੀ।
ਹਾਂ, ਜਿੱਥੇ ਵੀ ਆਪਾਂ ਨੂੰ ਕੰਮ ਮਿਲ ਜੇ, ਜਿਵੇਂ ਹੁਣ ਪਟਿਆਲੇ ਚੱਲ ਰਹੇ ਨੇ ਜੀ, ਲੁਧਿਆਣੇ ਵੀ ਚੱਲ ਰਿਹਾ ਜੀ, ਅਤੇ ਲੋਕਲ ਤਾਂ ਮੇਰਾ ਏਰੀਆ ਹੈਗਾ ਤਾਂ ਮੈਂ ਕਰਨੀ ਕਰਨਾ ਜੀ।
ਕਿੰਨਾ ਤਜਰਬਾ ਹੋ ਗਿਆ ਬਾਈ ਇਹ ਕੰਮ ਦੇ ਵਿੱਚ?
ਮੈਨੂੰ ਲਗਭਗ ਕੰਮ ਸਿੱਖਦੇ ਨੂੰ ਅਤੇ ਕੰਮ ਕਰਦੇ ਨੂੰ ਇੱਥੇ ਤੱਕ ਪਹੁੰਚਣ ਨੂੰ 18 ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂ ਜੀ, ਮੈਂ
ਮਤਲਬ 18 ਸਾਲਾਂ ਦੀ ਮਿਹਨਤ ਨਾਲ ਇਹ ਚੀਜ਼ਾਂ ਖੜੀਆਂ ਨੇ ਤਾਂ ਹੀ ਸੋਹਣੀ ਖੂਬਸੂਰਤ ਨਜ਼ਰ ਆਉਂਦੀਆਂ ਨੇ।
ਹਾਂਜੀ ਹਾਂਜੀ
ਬਾਈ ਹੁਣ ਪਹਿਲਾ ਸਵਾਲ ਆਪਣਾ ਜਿਹੜਾ ਮੇਨ ਆ, ਇਹ ਕੋਠੀ ਕਿੰਨੇ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਆ, ਪਲਾਟ ਕਿੰਨੇ ਬਾਈ ਕਿੰਨੇ ਦਾ?
ਹਾਂਜੀ। ਇਹ 61 ਬਾਈ 60 ਦਾ ਪਲਾਟ ਹੈ ਜੀ।
61 ਬਾਈ 60 ਜੀ।
ਹਾਂਜੀ, 61 ਬੈਕ ਦੀ 60 ਹੈ ਜੀ, ਅਤੇ ਇਹਦਾ ਏਰੀਆ ਹੈਗਾ 6500 7000 ਦੇ ਆਸ-ਪਾਸ ਏਰੀਆ ਵਗ ਗਿਆ ਜੀ, ਵਿਦਆਊਟ ਡਾਊਨ ਬੀਮ, ਵਿਦਆਊਟ ਝਾਲਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਏਰੀਆ ਪਾ ਗਿਆ। ਠੀਕ ਹੈ ਬਾਈ।
ਹਾਂਜੀ
ਬਾਈ ਹੁਣ ਇੱਕ ਤਾਂ ਨਾ ਜਿਹੜੀ ਚੀਜ਼ ਹੁੰਦੀ ਹੈ ਖਾਸ, ਮੰਨ ਲਓ ਮੈਂ ਆਪਦਾ ਘਰ ਬਣਾ ਰਿਹਾ ਨਵਾਂ, ਮੈਨੂੰ ਮਿਸਤਰੀ ਤੇ ਵਿਸ਼ਵਾਸ ਹੈ, ਬਿਲਡਰ ਤੇ ਵਿਸ਼ਵਾਸ ਹੈ, ਆਰਕੀਟੈਕਟ ਤੇ ਵਿਸ਼ਵਾਸ ਹੈ, ਪਰ ਮੈਨੂੰ ਆਪ ਨੂੰ ਬਿਲਕੁਲ ਮੈਂ ਇੱਕ ਤਰ੍ਹਾਂ ਦਾ ਜੇ ਕਹਿਦਾ ਬਲਾਈਂਡਲੀ ਵਿਸ਼ਵਾਸ ਕਰਦਾ, ਪਰ ਮੈਨੂੰ ਪਤਾ ਕੁਛ ਨਹੀਂ।
ਹਾਂਜੀ, ਠੀਕ ਹੈ ਜੀ।
ਤਾਂ ਉਹ ਆਪਾਂ ਅੱਜ ਦਰਸ਼ਕਾਂ ਨੂੰ ਦੱਸਣਾ ਹੈ ਵੀ ਭਾਈ ਆਹ ਚੀਜ਼ਾਂ ਦਾ ਧਿਆਨ ਰੱਖਣਾ ਤੇ ਤੁਸੀਂ ਆਪਦੇ ਕੰਮ ਦੇ ਵਿੱਚ ਕੀ ਕਰਦੇ ਹੋ। ਸਭ ਤੋਂ ਪਹਿਲਾਂ ਆਪਾਂ ਨਿਉ ਤੋਂ ਸ਼ੁਰੂ ਕਰ ਲਈਏ ਬਾਈ।
ਦੇਖੋ ਜੀ, ਵੈਸੇ ਤਾਂ ਸਾਰੇ ਹੀ ਆਰਕੀਟੈਕਟ ਵੀ ਵਧੀਆ ਨੇ ਜੀ, ਆਪਦੇ ਬਿਲਡਰ ਵੀ ਵਧੀਆ ਨੇ ਜੀ, ਬਹੁਤ ਵਧੀਆ ਮਿਹਨਤ ਨਾਲ ਕੰਮ ਕਰਵਾ ਰਹੇ ਨੇ।
ਬਿਲਡਰ ਵੀ ਵਧੀਆ ਜੀ ਜੀ,
ਆਪਦੀ ਜਾਨ 'ਚ ਕੋਈ ਵੀ ਬੰਦਾ ਕੰਮ ਮਾੜਾ ਕਰਕੇ ਖੁਸ਼ ਰਾਜੀ ਨਹੀਂ ਹੈਗਾ, ਪੂਰਾ ਵਧੀਆ ਕੰਮ ਕਰਕੇ ਦਿੰਦਾ ਜੀ।
ਠੀਕ ਹੈ ਬਾਈ ਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਨਿਉਂ ਭਰੀਏ ਜੀ, ਨਿਉਂ ਦੇ ਥੱਲੇ ਅਸੀਂ ਰਲਾ ਕੇ ਗਟਕਾ ਪਾਉਂਦੇ ਹਾਂ ਜੀ, ਵੀ ਸੁੱਕੀ ਰੋੜੀ ਨਹੀਂ ਪਾਉਂਦੇ।
ਜੀ ਠੀਕ ਹੈ ਜੀ, ਠੀਕ ਹੈ
ਉਹਦੇ ਕਾਰਨ ਇਹ ਹੈ ਜੀ, ਜੇ ਅਸੀਂ ਸੁੱਕੀ ਰੋੜੀ ਪਾ ਦਿੰਦੇ ਹਾਂ, ਜਿਹੜੀ ਇੱਟ ਹੈ ਜੀ, ਇੱਟ ਸਿੱਲ ਫੜਦੀ ਰਹਿੰਦੀ ਹੈ ਜੀ।
ਜੀ।
ਜਿਹੜੀ ਇੱਟ ਰੋੜੀ ਕੁੱਟੀ ਹੁੰਦੀ ਹੈ ਜੀ, ਉਹ ਸਿੱਲ ਫੜਦੀ ਰਹਿੰਦੀ ਹੈ।
ਅੱਛਾ ਜੀ, ਉਹ ਇੱਟ ਤੇ ਰੋੜੀ ਸੇਮ ਆ ਗਈਆਂ ਵੈਲਿਊ, ਪਰ ਜਿਹੜਾ ਗਟਕਾ ਉਹ ਸਿੱਲ ਨਹੀਂ ਫੜਦਾ ਹੁੰਦਾ।
ਸੇਮ, ਹਾਂ ਹਾਂਜੀ, ਉਹ ਸਿੱਲ ਨਹੀਂ ਫੜਦਾ ਹੈਗਾ ਜੀ। ਅਸੀਂ ਰਲਾ ਕੇ ਉਹ ਪਾਉਂਦੇ, ਉਸ ਦੇ ਉੱਪਰ ਜੀ ਫਿਰ ਅਸੀਂ ਸਾਰਾ ਜਾਲ ਬੰਨ੍ਹ ਕੇ, ਜਿਵੇਂ ਆਪਾਂ 6 ਇੰਚੀ ਸਲੈਬ ਪਾਉਂਦੇ ਹਾਂ, 3 ਫੁੱਟ ਚੌੜਾ ਜੀ, ਜਿੰਨੀ ਵੀ ਆਰਕੇਡ ਦੀ ਰਿਕੁਆਇਰਮੈਂਟ ਹੁੰਦੀ ਹੈ ਜੀ, ਉਨੀ ਚੌੜਾ ਬੀਮ ਪਾ ਕੇ ਜੀ, ਫਿਰ ਉਸ ਤੋਂ ਸਟੈਪ ਬਾਈ ਸਟੈਪ ਆਪਾਂ ਨਿਉ ਸਟਾਰਟ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਗਟਕਾ ਬਈ ਫਿਰ ਮਹਿੰਗਾ ਜਾਂ ਸਸਤਾ ਰੇਟ 'ਚ ਕਿੰਨਾ ਕੁ ਫਰਕ ਪੈਂਦਾ?
ਕੋਈ ਫਰਕ ਨਹੀਂ ਪੈਂਦਾ ਜੀ, ਇਹਦਾ ਨਾਰਮਲੀ ਬੈਨੀਫਿਟ ਜ਼ਿਆਦਾ ਹੈ ਜੀ।
ਫਰਕ ਪੈਂਦਾ ਨਹੀਂ, ਪਰ ਬੈਨੀਫਿਟ ਜ਼ਿਆਦਾ ਹੈ।
ਇਹ ਤਾਂ ਨਾਰਮਲੀ ਗੱਲਾਂ ਨੇ ਜੀ, ਜਿਵੇਂ ਹੁਣ 25 ਰੁਪਏ ਫੁੱਟ ਰੋੜੀ ਮਿਲਦੀ ਹੈ ਜੀ, ਉੱਥੇ 32 ਰੁਪਏ ਫੁੱਟ ਗਟਕਾ ਆ ਜਾਂਦਾ ਜੀ, ਕੋਈ ਬਹੁਤਾ ਫਰਕ ਨਹੀਂ ਪੈਂਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਨਹੀਂ, ਇਹ ਵੀ ਇੱਕ ਬਹੁਤ ਖਾਸ ਗੱਲ ਹੈ, ਕਿਉਂਕਿ ਜ਼ਿਆਦਾਤਰ ਆਪਾਂ ਰੋੜੀ ਹਰੇਕ ਬੰਦਾ ਲਿਆ ਕੇ ਮਸ਼ੀਨ ਜੀ ਸਿੱਟੀ ਜਾਂਦਾ ਡਲੇ ਉਹ 'ਚ, ਪਰ ਗਟਕਾ ਜ਼ਰੂਰੀ ਹੈ ਮਤਲਬ ਜੇਕਰ ਤੇ ਬਾਈ ਉਹ ਹਾਂਜੀ ਸਿੱਲ ਨਹੀਂ ਫੜਦਾ ਜੀ।
ਹਾਂਜੀ ਹਾਂਜੀ ਹਾਂਜੀ, ਗਟਕਾ ਜ਼ਰੂਰੀ ਹੈ ਜੀ। ਗਟਕਾ, ਹਾਂਜੀ, ਗਟਕਾ ਸਿੱਲ ਨਹੀਂ ਫੜਦਾ ਜੀ। ਹਾਂਜੀ,
ਤੇ ਉਸ ਤੋਂ ਬਾਅਦ ਬਾਈ ਹੁਣ ਆ ਜਾਂਦੀ ਗੱਲ DPC ਤੇ।
ਅਸੀਂ ਪਹਿਲਾਂ ਤਾਂ ਜੀ DPC ਨਹੀਂ ਪਾਉਂਦੇ, ਅਸੀਂ ਸਾਰਾ ਜਿਵੇਂ ਨਿਉਆਂ ਕੱਢ ਲਿਆ ਜੀ, ਠੀਕ ਹੈ ਜੀ, ਪਲੰਥ ਬੀਮ ਦੇ ਵਿੱਚੋਂ ਹੀ ਆਹ ਸਲੈਬ ਪਾਈ ਹੈ ਸਾਰੇ ਜਿੰਨੇ ਤੁਹਾਨੂੰ ਦਿਖ ਰਹੀ ਅੰਦਰ ਜੀ।
ਠੀਕ ਹੈ ਜੀ। ਆ ਬਾਈ ਦਿਖਾ ਦੇ ਇੱਕ ਵਾਰ। ਲਓ ਵੀ ਦੋਸਤੋ, ਨਹੀਂ ਜ਼ਿਆਦਾਤਰ ਕੋਠਿਆਂ ਦੇ ਵਿੱਚ ਪਾਣੀ ਛੱਡਿਆ ਹੁੰਦਾ, ਫਰਸ਼ ਲੱਗੀ ਨਹੀਂ ਹੁੰਦੀ ਜਾਂ ਟਾਈਲਾਂ ਲੱਗੀਆਂ।
ਹਾਂਜੀ,
ਬਾਈ ਹੋਰਾਂ ਨੇ ਪਹਿਲੇ ਇੱਕ ਜੇ ਕਹਦੀ ਬੈੱਡ ਬਣਾਤਾ।
ਬੈੱਡ ਬਣਾਤਾ ਜੀ। ਇਹਦੇ ਅਸੀਂ ਜਾਲ 10 ਬਾਈ 10 ਦੇ ਸਰੀਆ ਬੰਨ੍ਹ ਕੇ ਜੀ, ਠੀਕ ਹੈ ਜੀ, ਸਾਰਾ ਜਾਲ ਵਿਛਾ ਲਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜਾਲ ਵਿਛਾ ਕੇ ਜੀ, ਜਿਹੜੇ ਇਹਦੇ ਬੀਮ ਨੇ, ਬੀਮ ਵਿੱਚ ਦੀ ਜਾਲ ਲੰਘਿਆ ਹੋਇਆ ਜੀ, ਵੀ ਬੀਮ ਤੇ ਸਲੈਬ ਇੱਕ ਬੈੱਡ ਬਣ ਸਕੇ ਜੀ।
ਅੱਛਾ,
ਜੇ ਆਹ ਸਲੈਬ ਬੈਠੂ ਤਾਂ ਬੀਮ ਚੱਕੂ, ਬੀਮ ਕਿਤੋਂ ਹਲਕਾ ਫੁਲਕਾ ਢਿੱਲਾ ਰਹਿੰਦਾ ਜੀ ਤਾਂ ਉਹ ਸਲੈਬ ਚੱਕੂ ਜੀ। ਚਾਂਸ ਹੀ ਨਹੀਂ ਹੈਗੇ ਜੀ।
ਸਲੈਬ ਚੱਕੋ।
ਇਹਦੇ ਵਿੱਚ ਘੱਟ ਤੋਂ ਘੱਟ 26 ਪਿੱਲਰ ਨੇ ਜੀ ਇਹ ਕੋਠੀ ਦੇ ਵਿੱਚ।
ਠੀਕ ਹੈ ਜੀ,
ਹਾਂ ਜੀ, ਸਾਰਾ ਮੰਨ ਲਓ ਖੂੰਜੇ ਤੋਂ ਖੂੰਜਾ, ਕੋਈ ਕੱਲ੍ਹ ਨੂੰ ਆਪਣੀ ਪਾਰਟੀਸ਼ਨ ਵੀ ਚੇਂਜ ਕਰਨੀ ਹੈ ਜੀ, ਤਾਂ ਵੀ ਆਪਾਂ ਇਹ ਚੇਂਜ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ
ਮੰਨ ਲਓ ਇਧਰੋਂ ਆਪਾਂ ਕੰਧ ਲਾਉਣੀ ਆ ਤਾਂ ਮਤਲਬ ਪਿੱਲਰਾਂ ਦੇ ਇੰਨਾ ਸਟਰੋਂਗ ਸਿਸਟਮ ਕੀਤਾ ਹੋਇਆ, ਆਹ ਕੰਧ ਸਾਰੀ ਕੱਢ ਦਈਏ ਚਾਹੇ ਕੋਈ ਦਿੱਕਤ ਹੀ ਨਹੀਂ,
ਹਾਂਜੀ ਹਾਂਜੀ, ਆ ਸਿਰਫ ਆਪਾਂ ਨੂੰ ਆਊਟਰ ਨਹੀਂ ਚੇਂਜ ਕਰ ਸਕਦੇ ਜੀ, ਅੰਦਰੋਂ ਜਿੰਨੇ ਵੀ ਪਾਰਟੀਸ਼ਨ ਆਪਾਂ ਸਾਰੀ ਚੇਂਜ ਕਰ ਸਕਦੇ ਹਾਂ ਜੀ, ਲੋਬੀ ਬਣਾ ਸਕਦੇ ਹਾਂ।
ਸਾਰੀ ਕੋਠੀ ਨੂੰ ਲੌਬੀ ਬਣਾ ਸਕਦੇ ਆ।
ਉਹਦਾ ਕਾਰਨ ਹੈ ਜਿੰਨੇ ਵੀ ਜਿਵੇਂ ਆਹ ਕਾਰਨ 'ਤੇ ਪਿੱਲਰ ਆ ਗਿਆ ਜੀ, ਉਧਰ ਕਾਰਨ 'ਤੇ ਪਿੱਲਰ ਆ ਗਿਆ ਜੀ, ਇੱਥੋਂ ਅਸੀਂ ਬੀਮ ਪਾਇਆ ਹੋਇਆ ਜੀ ਫਲੈਟ ਜੀ ਸਾਰੇ।
ਠੀਕ ਹੈ ਜੀ। ਮਤਲਬ ਬਾਕੀ ਸਟਰਕਚਰ ਨੂੰ ਇੱਕ ਸਟਰੈਂਥ ਦਿੱਤੀ ਆ ਵੀ ਉਹ ਬੀਮ ਤੇ ਪਿੱਲਰਾਂ ਦੇ ਸਾਰੇ ਸਾਰੀ ਕੋਠੀ ਖੜ ਸਕਦੀ।
ਹਾਂਜੀ, ਸਾਰੀ ਕੋਠੀ ਖੜ ਸਕਦੀ ਹੈ ਜੀ।
ਠੀਕ ਆ ਬਾਈ ਜੀ।
ਹਾਂਜੀ
ਇਸ ਤੋਂ ਬਾਅਦ ਬਾਈ ਜੇ ਗੱਲ ਕਰੀਏ, ਇੱਕ ਤਾਂ ਬਾਈ ਬੈਨੀਫਿਟ ਹੈ ਜਿਹੜਾ ਮੇਨ ਵੀ ਜਿਹੜਾ ਇਹਦੀ ਮਜ਼ਬੂਤੀ ਵੱਧ ਜਾਂਦੀ ਹੈ, ਦੂਜਾ ਮੇਰੇ ਹਿਸਾਬ ਨਾਲ ਸ਼ੋਰਾ ਸਲਾਬ ਵੀ ਘੱਟ ਆਉਂਦਾ।
ਹਾਂਜੀ, ਸੋਰਾ ਸਲਾਬ ਨਹੀਂ ਆਉਂਦਾ ਜੀ। ਜਿਵੇਂ ਤੁਸੀਂ ਦੇਖਿਆ ਹੋਣਾ, ਫਰਸ਼ ਸਾਈਡਾਂ ਤੋਂ ਬੈਠੂਗਾ ਜੀ, ਸੈਂਟਰ ਤੋਂ ਫਰਸ਼ ਨਹੀਂ ਬਹਿੰਦਾ ਹੈਗਾ ਜੀ।
ਠੀਕ ਹੈ, ਠੀਕ ਹੈ ਜੀ।
ਜਿਹੜੀ ਵੀ ਟਾਇਲ ਜਾਂ ਆਪਾਂ ਮਾਰਬਲ ਲਾਉਂਦੇ ਹਾਂ ਜੀ, ਉਹ ਸਾਈਡ ਤੋਂ ਬੈਠੂ। ਜਦੋਂ ਸਾਈਡ ਤੋਂ ਮਾੜਾ ਜਿਹਾ ਹਲਕਾ ਜਿਹਾ ਨੀਚੇ ਬਹਿ ਗਿਆ ਜੀ, ਉਹਦੇ ਵਿੱਚੋਂ ਜਾਨਵਰ ਦਰਾਰ ਮਿਲ ਗਈ ਜੀ, ਜਾਨਵਰ ਆਉਣਾ, ਹਾਂ ਕੁਛ ਵੀ ਆਊਗਾ ਜੀ, ਬਸ ਉਹ ਫਿਰ ਤੁਹਾਡੇ ਇੰਟੀਰੀਅਰ ਨੂੰ ਖਤਰਾ ਹੀ ਹੈ ਜੀ।
ਸਿਉਂਕ ਆ ਗਈ, ਕੀੜੀਆਂ ਆ ਗਈਆਂ।
ਠੀਕ।
ਹਾਂ ਜੀ,
ਮਤਲਬ ਇਹ ਆਪਾਂ ਜੇ ਇਹਦਾ ਵੀ ਕੋਸਟ ਕਿੰਨੀ ਕੁ ਪੈਂਦੀ ਆ ਐਕਸਟਰਾ, ਜੇ ਹੁਣ ਘਰ ਦਾ ਤੁਸੀਂ ਸਾਰੇ ਦਾ ਜਿਵੇਂ ਕੰਮ ਫੜਿਆ, ਉਹ ਤੋਂ ਇਲਾਵਾ ਜਿਹੜਾ ਬੈੱਡ ਲੱਗਿਆ ਇਹਦੀ ਕੋਸਟ
ਮੇਰੇ ਹਿਸਾਬ ਨਾਲ 200 ਰੁਪਏ ਸਕੁਅਰ ਫੁੱਟ ਪੈਂਦੀ ਹੈ ਜੀ।
200 ਰੁਪਏ।
ਹਾਂਜੀ
ਪਰ ਬੈਨੀਫਿਟ ਇਹ ਹੈ, ਹੁਣ ਇਹਦੇ ਉੱਪਰ ਆਪਾਂ ਟਾਇਲ ਚਾਹੇ ਆਪਾਂ ਲੋ ਬ੍ਰਾਂਡ ਦੀ ਲਾ ਦਈਏ, ਟਾਇਲ ਨੂੰ ਹੋਣੀ ਕੁਛ ਨਹੀਂ ਜਦੋਂ ਥੱਲੇ ਮਜ਼ਬੂਤੀ ਬਹੁਤ ਹੈ, ਕਿਉਂਕਿ ਜਿਹੜੀ ਆਪਣੇ ਘਰ ਦੇ ਵਿੱਚ ਲਾਉਣੇ 'ਚ ਰੋੜੀ ਦਾ ਫਰਕ ਰਹਿ ਗਿਆ, ਮਿਸਤਰੀ ਤੋਂ ਲਾਉਣ 'ਚ ਫਰਕ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ। ਉਹ ਰੋੜੀ ਵੀ ਉਹਦੇ ਵਿੱਚ ਰੋੜੀ ਵੀ ਪੈਂਦੀ ਹੈ ਜੀ। ਉਹਦੇ ਵਿੱਚ ਫਿਰ 1.5 ਇੰਚ ਜੇ ਆਪਾਂ ਮਾਰਬਲ ਲਾਉਣਾ ਹੈ ਜਾਂ 32 64 ਦੀ ਟਾਇਲ ਲਾਉਣੀ ਹੈ ਜੀ, ਕੱਚਾ ਤਾਂ ਉਹਨੂੰ ਇੱਕ ਵਾਰੀ ਕਰਦੇ ਹਾਂ ਨਾ ਜੀ।
ਹਾਂਜੀ,
1.5 ਇੰਚ ਦੀ ਬਜਰੀ ਤਾਂ ਪਾਉਣੀ ਪਾਉਣੀ। ਇਹਦੇ ਵਿੱਚ ਕੀ ਹੈ, ਸਰੀਆ ਆਪਣਾ ਐਕਸਟਰਾ ਪਿਆ ਜੀ ਅਤੇ 3 ਇੰਚ 1.5 ਇੰਚ ਬਜਰੀ ਪਲੱਸ ਪਈ ਹੈ ਜੀ। 1.5 ਇੰਚ ਤਾਂ ਉੱਧਰ ਪੈਣੀ ਹੀ ਪੈਣੀ ਹੈ, 1.5 ਇੰਚ ਇਹ 'ਚ ਪਲੱਸ ਹੋ ਗਈ ਜੀ। 3 ਇੰਚ ਦੀ ਆਪਾਂ ਇੱਕ ਲੇਅਰ ਬਣਾਤੀ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਲਓ ਵੀ ਦੋਸਤੋ ਜੀ,
ਉਸ ਤੋਂ ਇਸ ਦੇ ਨੀਚੇ ਵੀ ਪਾਈਪਿੰਗ ਵਾਲਾ ਆਪਣਾ ਸਿਉਂਕ ਦਾ ਟਰੀਟਮੈਂਟ ਹੋਇਆ ਹੋਇਆ ਜੀ। ਮੰਨ ਲਓ ਇਹਦੇ ਵਿੱਚ 10 ਸਾਲ ਦੀ ਗਾਰੰਟੀ ਆਪਾਂ ਨੂੰ ਰਿਟਰਨ ਦੇ ਵਿੱਚ ਮਿਲੀ ਹੋਈ ਹੈ ਜੀ। 10 ਸਾਲ ਕੰਪਨੀ ਜ਼ਿੰਮੇਵਾਰ ਹੈ। ਜਦੋਂ ਜਦੋਂ ਵੀ ਕਿਤੇ ਵੀ ਆਪਾਂ ਨੂੰ ਸਿਉਂਕ ਦਾ ਕੋਈ ਸੁਰਾਖ ਮਿਲਦਾ ਜੀ, ਉਹ ਆ ਕੇ ਚੈੱਕ ਕਰੂ ਟੀਮ ਜੀ, ਆਪਣੇ ਆਪ ਕੋਈ ਨਾ ਕੋਈ ਹੱਲ ਆਪਾਂ ਨੂੰ ਕੱਢ ਕੇ ਦੇਊਗੀ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ, ਉਹ ਰਿਟਰਨ ਦੇ ਵਿੱਚ ਆਪਾਂ ਨੇ ਬਕਾਇਦਾ ਲਈ ਹੋਈ ਹੈ ਜੀ।
ਜੀ ਬਾਈ, ਹੁਣ ਜੇ ਗੱਲ ਕਰੀਏ ਅੱਜ ਕੱਲ੍ਹ ਨਾ ਆਹ ਡਬਲ ਹਾਈਟ ਤੇ ਗੇਟ ਬਹੁਤ ਡਿਜ਼ਾਈਨ ਚੱਲਦੇ ਆ, ਇਹ ਵੀ ਬਹੁਤ ਸੋਹਣਾ ਬਣਿਆ ਤੇ ਨਕਸ਼ਾ ਵੀ ਕੋਠੀ ਦਾ ਪੂਰਾ ਹੀ ਸੋਹਣਾ ਹੈਗਾ।
ਹਾਂਜੀ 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 ਹਾਂਜੀ।
ਹੁਣ ਆਪਾਂ ਇਹਦੇ ਵਿੱਚ ਇੱਕ ਵਾਰ ਐਂ ਦੱਸ ਦਈਏ ਕੋਠੀ ਦੇ ਵਿੱਚ ਕਿੰਨੇ ਕਮਰੇ ਆ ਗਏ। ਜਿਵੇਂ ਇੱਧਰ ਇਹ ਡਰਾਇੰਗ ਰੂਮ ਆ ਗਿਆ ਜੀ।
ਇਹ ਡਰਾਇੰਗ ਰੂਮ ਆ ਗਿਆ ਜੀ ਅਤੇ ਆਹ ਡਾਈਨਿੰਗ ਆ ਗਿਆ ਜੀ।
ਜੀ, ਇਹ ਕਿਚਨ ਆ ਗਈ। ਅੱਛਾ, ਇਹ ਡਾਈਨਿੰਗ ਆ ਗਿਆ ਜੀ।
ਹਾਂਜੀ, ਅਤੇ ਆਹ ਆਪਣਾ ਪੂਜਾ ਰੂਮ ਆ ਗਿਆ ਜੀ।
ਠੀਕ ਹੈ ਜੀ,
ਇਹ ਆ ਆਪਣੀ ਕਿਚਨ ਆ ਗਈ ਜੀ।
ਠੀਕ ਹੈ ਜੀ।
ਕਿਚਨ ਦੇ ਨਾਲ ਹੀ ਵਾਸ਼ਿੰਗ ਏਰੀਆ ਆ ਗਿਆ ਜੀ।
ਅੱਛਾ, ਇਹਦੇ ਨਾਲ ਅੰਦਰ ਵਾਸ਼ਿੰਗ ਏਰੀਆ ਦਿੱਤਾ ਹੋਇਆ।
ਬੈਕ, ਹਾਂ, ਵਾਸ਼ਿੰਗ ਏਰੀਆ ਆ ਗਿਆ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਠੀਕ ਹੈ ਜੀ। ਇੱਕ ਬੈੱਡਰੂਮ ਆ ਗਿਆ ਜੀ।
ਜੀ
ਬੈੱਡਰੂਮ ਦੇ ਨਾਲ ਹੀ ਡਰੈਸਿੰਗ ਅਤੇ ਬਾਥਰੂਮ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਪੂਰਾ ਡਬਲ ਜੇ ਕਹਿ ਦਈਏ ਖੁੱਲਾ ਮਾਸਟਰ ਬੈੱਡਰੂਮ ਵਾਂਗ ਆ ਗਿਆ। ਇੱਕ ਬੈੱਡਰੂਮ ਬਾਈ ਉਧਰ ਰਹਿ ਗਿਆ।
ਇੱਕ ਬੈੱਡਰੂਮ ਇੱਧਰ ਆ ਗਿਆ ਜੀ।
ਠੀਕ ਹੈ ਜੀ,
ਇਹਦੇ ਨਾਲ ਹੀ ਡਰੈਸਿੰਗ ਅਤੇ ਬਾਥਰੂਮ ਆ ਗਿਆ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂ,
ਤੇ ਇਹ ਬਾਈ ਡਬਲ ਹਾਈਟ ਤੇ ਇੱਧਰ ਫੇਰ,
ਇਹ ਡਬਲ ਹਾਈਟ 'ਤੇ ਇੱਥੇ ਲੋਹੇ ਦੀ ਪੌੜੀ ਚੜ੍ਹਨੀ ਹੈ ਗੋਲ ਜੀ।
ਅੱਛਾ, ਇੱਥੇ ਲੋਹੇ ਦੀ ਪੌੜੀ ਚੜੂਗੀ ਗੋਲ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਅਤੇ
ਤੇ ਪਲਾਸਟਰ ਬਾਈ, ਪਲਾਸਟਰ ਦੀ ਕੁਆਲਿਟੀ ਚੈੱਕ ਕਰ ਲਈ ਬਾਈ, ਇੱਧਰੋਂ ਦਿਖਾ ਦੇ ਸਮਾਰ ਕੇ।
ਪਲਾਸਟਰ ਸਾਡਾ 00 ਮਿਲੂ, ਤੁਹਾਨੂੰ ਚੈੱਕ ਵੀ ਕਰਵਾ ਸਕਦੇ ਹਾਂ ਜੀ। ਜਿਵੇਂ ਕਿਹਾ ਕਰਦੇ ਨੇ ਸੂਤ 'ਚ ਹੈ ਜੀ ਜਾਂ ਗੱਚ ਹੈ ਜੀ, ਅਸੀਂ ਤੁਹਾਨੂੰ ਉਹ ਚੈੱਕ ਕਰਵਾਉਂਦੇ ਜੀ।
ਹਾਂਜੀ ਬਾਈ, ਹਾਂ, ਉਹ ਬਾਹਰਲੇ ਪਾਸੇ ਚਾਨਣ ਚ ਕਰਾ ਦਿਓ ਬਾਈ ਇੱਧਰ।
ਐਂ ਲੱਖੇ
ਹਾਂ, ਆਹ ਕੰਧ ਕਰਾ ਦਿਓ। ਠੀਕ ਹੈ ਜੀ,
ਕਿਤੋਂ ਵੀ ਇਕੱਲਾ ਇਹ ਨਾ ਜਿੱਥੇ ਤੁਸੀਂ ਕਹੋਗੇ ਜੀ ਅਸੀਂ ਉੱਥੇ ਤੁਹਾਨੂੰ ਸੂਤ ਲਾ ਕੇ ਦਿਖਾ ਸਕਦੇ ਹਾਂ। ਕੋਈ ਵੀ ਡਬਕ ਕੁਛ ਵੀ ਨਹੀਂ ਤੁਹਾਨੂੰ ਨਜ਼ਰ ਆਊਗਾ ਇਹਦੇ ਵਿੱਚ ਜੀ।
ਠੀਕ ਹੈ ਜੀ,
ਕੁਆਲਿਟੀ ਤਾਂ ਕੁਆਲਿਟੀ ਹੈ ਜੀ।
ਠੀਕ ਹੈ ਜੀ। ਤੇ ਇਹ ਬਾਈ ਜਿਹੜੇ ਕੰਧ ਤੇ ਦੇਖ ਰਹੇ, ਇਸ ਸਲਾਬ ਕਰਕੇ ਜਾਂ ਇਹ?
ਇਹ ਸਲਾਬ ਕਰਕੇ ਨਹੀਂ ਹੈਗਾ, ਇਹ ਬਾਥਰੂਮ ਸਾਡੇ ਬਾਅਦ ਚ ਪਲਾਸਟਰ ਹੁੰਦੇ ਨੇ ਜੀ। ਬਾਥਰੂਮ ਦੇ ਵਿੱਚ ਸਾਡੀ ਇੱਕ ਡਿਜ਼ਾਈਨਿੰਗ ਹੁੰਦੀ ਹੈ ਜੀ, ਫਿਨਿਸ਼ ਵਗੈਰਾ ਨਿਕਲਦੇ ਨੇ ਜੀ। ਇਹ ਸਾਰੀ ਜਿਵੇਂ ਕੋਠੀ ਪਲਾਸਟਰ ਹੋ ਗਈ ਜੀ, ਉਸ ਤੋਂ ਬਾਅਦ ਦੇ ਵਿੱਚ ਬਾਥਰੂਮ ਐਂਡ 'ਤੇ ਪਲਾਸਟਰ ਹੋਣਗੇ। ਜਿਵੇਂ ਟਾਇਲ ਆ ਗਈ, ਉਹ ਟਾਇਲ ਚੂਜ਼ ਕਰੂ ਮਾਲਕ ਜੀ, ਉਸ ਦੇ ਵਿੱਚ ਜੋ ਵੀ ਡਿਜ਼ਾਈਨਿੰਗ ਬਣੂਗਾ ਜੀ, ਉਸ ਹਿਸਾਬ 'ਤੇ ਬਾਥਰੂਮ ਦੀ ਬਾਅਦ 'ਚ ਫਿਨਿਸ਼ਿੰਗ ਨਿਕਲ ਕੇ ਆਊਗੀ ਜੀ।
ਠੀਕ ਹੈ ਬਾਈ।
ਬਾਥਰੂਮ ਵੀ ਆਪਾਂ ਬਕਾਇਦਾ ਕੋਟਿੰਗ ਕਰਦੇ ਹਾਂ ਜੀ।
ਹਾਂ, ਮੈਂ ਇਹ ਚੀਜ਼ ਪੁੱਛ ਰਹੀ ਵੀ ਇਹਨੂੰ ਵਾਟਰਪ੍ਰੂਫ ਜੇ ਕਹੀਏ ਸੀਮੈਂਟ ਕਿਹੜਾ ਵਰਤਦੇ ਆ, ਕੀ ਆਪਾਂ ਮਟੀਰੀਅਲ ਵਰਤਦੇ ਆ ਬਾਈ?
ਹਾਂਜੀ। ਆਪਾਂ ਜਿਹੜੀ ਕੋਠੀ ਆ ਗਈ, ਜਿੰਨਾ ਵੀ ਏਰੀਆ ਆ ਗਿਆ ਜੀ ਬਾਹਰਲਾ, ਉਹਦੇ ਵਿੱਚ ਆਪਾਂ ਇੱਥੇ ਤਾਂ ਆਪਾਂ ਨੇ ਆਪਣਾ ਅਲਟਰਾਟੈਕ ਵੈਦਰ ਲਾ ਕੇ ਦਿੱਤਾ ਜੀ ਪਲਾਸਟਰ ਦੇ ਵਿੱਚ ਜੀ। ਜਿਹੜਾ ਆਪਾਂ ਪ੍ਰੀਮੀਅਮ ਬ੍ਰਾਂਡ ਆਪਾਂ ਲੈਂਟਰ ਦੇ ਵਿੱਚ ਪਾਉਂਦੇ ਹਾਂ, ਉਹੀ ਆਪਣੇ ਪਲਾਸਟਰ 'ਤੇ ਲਾ ਕੇ ਦਿੱਤਾ ਜੀ।
ਠੀਕ
ਬਾਥਰੂਮ ਆਪਾਂ ਇੱਕ ਕੋਟਿੰਗ ਕਰਦੇ ਹਾਂ ਜਿਹੜਾ ਕਿ ਡਾਕਟਰ ਫਿਕਸਡ ਜੀ, 301 ਨੰਬਰ ਜੀ।
ਠੀਕ ਹੈ ਜੀ।
ਹਾਂਜੀ, ਉਹ ਸਾਰੀ ਕੋਟਿੰਗ ਕਰਦੇ ਹਾਂ ਜੀ।
ਆ ਜਾਓ ਨਾਲ ਨਾਲ। ਹਾਂਜੀ ਬਾਈ, ਮਤਲਬ ਸਾਰਾ ਜੇ ਕਹਿ ਦਈਏ ਮਟੀਰੀਅਲ ਬਾਈ ਬ੍ਰਾਂਡ ਦੀ ਵਰਤਿਆ ਜਾਂਦਾ ਹੈਗਾ।
ਹਾਂਜੀ ਹਾਂਜੀ
ਤੇ ਇੱਧਰ ਪੀਓਪੀ ਦਾ ਉੱਪਰ ਆਪਣਾ ਕੰਮ ਚੱਲ ਰਿਹਾ, ਇਹ ਸੈਂਟਰ ਲਈ ਸੀ ਆ ਗਿਆ।
ਹਾਂ ਹਾਂ, ਸੈਂਟਰਲ ਏਸੀ ਆ ਗਿਆ ਜੀ। ਆ ਪੀਓਪੀ ਸਾਰੀ, ਪਹਿਲਾਂ ਪੀਓਪੀ ਦਾ ਸਾਰਾ ਸਟਰਕਚਰ ਕਰ ਦਾਂਗੇ ਅਸੀਂ ਇੱਕ ਵਾਰ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜੀ ਆਪਣਾ ਵੈਂਟੀਲੇਸ਼ਨ ਆ ਗਏ ਜੀ, ਜਿਵੇਂ ਬਾਥਰੂਮ ਤੋਂ ਕਿਧਰੇ ਜਾਣਾ ਜੀ ਐਡਜਸਟ ਫੈਨ ਵਾਸਤੇ ਜੀ, ਉਹ ਸਾਰੀਆਂ ਫਿਰ ਕੱਢਾਂਗੇ ਜੀ। ਉਸ ਤੋਂ ਬਾਅਦ ਵਿੱਚ ਇਕੱਲੇ ਇਕੱਲੇ ਕਮਰੇ ਦੀ ਵਾਇਰਿੰਗ ਹੋਊਗੀ ਜੀ। ਵਾਇਰਿੰਗ ਹੋਣ ਤੋਂ ਬਾਅਦ ਫਿਰ ਮਾਲਕ ਕੋਲੇ ਚੈੱਕ ਹੋਊਗੀ ਜੀ। ਚੈੱਕ ਹੋਣ ਤੋਂ ਬਾਅਦ ਫਿਰ ਇਹਦੀ ਪਨਿੰਗ ਸ਼ੁਰੂ ਕਰਵਾਵਾਂਗੇ ਜੀ, ਕਿਉਂਕਿ ਜੇ ਅਸੀਂ ਇਕੱਲੇ ਇਕੱਲੇ ਕਮਰੇ ਦੀ ਪਨਿੰਗ ਕਰਵਾਉਂਦੇ ਹਾਂ ਤਾਂ ਵਿੱਚ ਤਾਂ ਅਗਲੇ ਨੂੰ ਪਤਾ ਨਹੀਂ ਲੱਗਦਾ ਵੀ ਕਿ ਅਸੀਂ ਕੀ ਲਾਇਆ ਜੀ।
ਅੱਛਾ ਜੀ, ਬਿਲਕੁਲ ਜੀ। ਜੀ ਤੇ ਬਈ ਇਹੀ ਖਾਸ ਜਿਹੜੀ ਵਿੱਚ ਵਾਲੀ ਗੱਲ ਕਰੀ ਆ, ਮੰਨ ਲਓ ਹੁਣ ਇੱਧਰ ਪਲੱਗ ਆ ਗਿਆ, ਕਿਉਂਕਿ ਜਦੋਂ ਬਈ ਇੱਥੇ ਰੰਗ ਹੋ ਗਿਆ ਉਦੋਂ ਤਾਂ ਇਹ ਕੰਧ ਮੇਰੇ ਲਈ ਚਾਹੇ ਅੰਦਰ ਕੁਝ ਲੱਗਿਆ ਮੈਨੂੰ ਨਹੀਂ ਪਤਾ, ਪਰ ਉਸ ਤੋਂ ਪਹਿਲਾਂ ਜਿਹੜਾ ਮਟੀਰੀਅਲ ਹੁੰਦਾ ਅੰਦਰ ਪਾਈਪ ਹੋ ਗਈ ਬਈ, ਵਾਇਰਿੰਗ ਹੋ ਗਈ, ਉਹ ਕਿਹੜੇ ਬ੍ਰਾਂਡ ਦੀ ਵਰਤਦੇ ਤੇ ਉਹ 'ਚ ਬ੍ਰਾਂਡ ਨਾਲੋਂ ਵੱਧ ਨਾ ਜਿਵੇਂ ਇੱਕ ਹੁੰਦਾ ਵੀ ਆਪਾਂ ਕਹਿੰਦੇ ਆਹ ਕੋਡ ਵਰਤਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਅਸੀਂ ਜ਼ਿਆਦਾਤਰ ਆਰ ਆਰ ਵਰਤਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਆਰ ਆਰ ਲਵਾ ਲਓ ਜੀ, ਅਤੇ ਆਪਣਾ ਜਿਹੜਾ ਵੀ ਮਾਲਕ ਬ੍ਰਾਂਡ ਕਹਿੰਦਾ ਬ੍ਰਾਂਡ ਹੀ ਯੂਜ ਕਰਾਂਗੇ ਜੀ, ਪਰ ਉਰੇ ਅਸੀਂ ਆਰ ਆਰ ਹੀ ਵਰਤੀ ਹੈ ਜੀ। ਜਿਹੜਾ ਪੈਪ ਹੈ ਜੀ, ਇਹ ਸੁਪਰੀਮ ਦਾ ਲਾਇਆ ਜੀ।
ਪਾਈਪ।
ਲੈਂਟਰ ਦੇ ਵਿੱਚ ਅਸੀਂ ਪੈਪ ਪਾਉਂਦੇ ਨਹੀਂ, ਸਾਰਾ ਡਾਊਨ ਸੀਲਿੰਗ ਦੇ ਵਿੱਚ ਹੀ ਕੱਢਾਂਗੇ ਜੀ।
ਅੱਛਾ ਜੀ, ਪਾਈਪ ਲੈਂਟਰ ਦੇ ਵਿੱਚ ਨਹੀਂ ਪੈਂਦੀ ਆਪਣੀ।
ਲੈਂਟਰ ਦੇ ਵਿੱਚ ਨਾ ਅਸੀਂ ਪਲੰਬਰਿੰਗ ਪੈਪ ਪਾਈਏ ਜੀ, ਨਾ ਆਪਾਂ ਬਿਜਲੀ ਵਾਲਾ ਪੈਪ ਪਾਈਏ। ਜੇ ਜ਼ਰੂਰਤ ਪੈਂਦੀ ਹੈ ਜੀ, ਏਰੀਆ ਕਈ ਵਾਰੀ ਜ਼ਿਆਦਾ ਖਿੱਚਿਆ ਜਾਂਦਾ ਜੀ, ਜਿਵੇਂ ਬੈਕ ਟੂ ਬੈਕ ਵਗ ਗਿਆ, ਤਾਂ ਇੱਕ ਮੇਨ ਜ਼ਰੂਰ ਲੈ ਕੇ ਆ ਸਕਦੇ ਹਾਂ ਜੀ ਸੈਂਟਰ 'ਚੋਂ ਜੀ।
ਠੀਕ ਹੈ ਜੀ।
ਮੇਨ ਮੇਨ ਪਾਉਂਦੇ ਹਾਂ, ਪਰ ਜਿੰਨਾ ਵੀ ਆਪਣਾ ਕੰਮ ਹੋਊਗਾ ਜੀ ਸਾਰਾ ਉਹ ਡਾਊਨ ਸੀਲਿੰਗ ਦੇ ਥੱਲੋਂ ਦੀ ਹੀ ਹੋਊਗਾ ਜੀ।
ਠੀਕ ਠੀਕ ਹੈ ਜੀ। ਉਹਦਾ ਮੇਨ ਬਈ ਬੈਨੀਫਿਟ ਇਹ ਹੋ ਜਾਂਦਾ ਫਿਰ ਵੀ ਆਪਣੀ ਛੱਤ ਦੀ ਮਜ਼ਬੂਤੀ ਲੈਂਟਰ ਦੀ।
ਲੈਂਟਰ ਦੇ, ਹਾਂ, ਲੈਂਟਰ ਦੀ ਮਜ਼ਬੂਤੀ ਵੱਧਦੀ ਹੈ ਜੀ।
ਠੀਕ ਆ ਬਾਈ। ਇਹ ਬਾਈ ਕੀ ਆ ਗਿਆ ਇੱਥੇ ਆਪਣਾ ਸਟਰਕਚਰ?
ਹਾਂਜੀ, ਇਹ ਉਰੇ ਸ਼ੀਸ਼ਾ ਲੱਗੂਗਾ ਜੀ। ਇਹ ਉਰੇ ਆਹ ਇਹ ਵੀ ਬੈੱਡਰੂਮ ਹੈ ਜੀ।
ਅੱਛਾ ਜੀ।
ਆਹ ਉਰੇ ਸਲਾਈਡਰ ਲੱਗੂਗਾ ਜੀ।
ਅੱਛਾ, ਇਹ ਵੀ ਬੈੱਡਰੂਮ ਆ ਖੁੱਲਾ?
ਇਹ ਵੀ ਬੈੱਡਰੂਮ ਹੈ ਜੀ। ਹਾਂਜੀ ਹਾਂ, ਇਹਨਾਂ ਦੇ ਭਰਾ ਨੇ, ਪਾਇਲਟ ਨੇ ਜੀ, ਉਹ ਥੋੜ੍ਹਾ ਜਿਹਾ ਖੁੱਲ੍ਹੇ ਦਾ ਸ਼ੌਕੀਨ ਨੇ। ਉਹ ਕਹਿੰਦੇ ਵੀ ਜਦੋਂ ਸਾਨੂੰ ਵੀ ਜ਼ਰੂਰਤ ਹੋਇਆ ਕਰੂ ਉਹਨੂੰ ਬੰਦ ਕਰ ਲਿਆ ਕਰਾਂਗੇ, ਨਹੀਂ ਇਹਨੂੰ ਓਪਨਿੰਗ ਕਰ ਲਿਆ ਕਰਾਂਗੇ ਜੀ।
ਨਹੀਂ, ਮਤਲਬ 5 ਫੁੱਟ ਦੀ ਆਪਸ਼ਨ ਇੱਕ ਅਲੱਗ ਦੇਤੀ, ਰੂਮ ਨੂੰ ਵਧਾ ਘਟਾ ਸਕਦੇ ਆ ਜੇ ਕਹਿ ਦਈਏ।
ਅਲੱਗ ਦੇਤੀ ਜੀ। ਹਾਂਜੀ ਹਾਂਜੀ ਹਾਂਜੀ
ਇਹਦੇ ਨਾਲ ਹੀ ਆਪਣਾ ਡਰੈਸਿੰਗ ਤੇ ਵਾਸ਼ਰੂਮ ਆ ਗਿਆ ਅਟੈਚ।
ਹਾਂ, ਡਰੈਸਿੰਗ ਦੇ ਵਾਸ਼ਰੂਮ ਪਿੱਛੇ ਬਾਹਰ ਆ ਗਿਆ ਜੀ।
ਠੀਕ ਹੈ ਜੀ। ਪਿੱਛੇ ਬਾਹਰ ਆ ਗਿਆ ਜੀ। ਇੱਕ ਬਾਈ ਪਿੱਛੋਂ ਵੀ ਆਪਾਂ ਦਿਖਾ ਦਈਏ, ਇਹਦਾ ਡਿਜ਼ਾਈਨ ਬਹੁਤ ਸੋਹਣਾ ਸਿਲੈਕਟ ਕੀਤਾ ਹੈਗਾ।
ਹਾਂਜੀ ਹਾਂਜੀ,
ਇਹ ਪਹਿਲਾਂ ਵੀ ਬਈ ਇਸ ਤਰੀਕੇ ਦਾ ਕੋਈ ਘਰ ਬਣਿਆ ਸੀ ਕਿ ਪਰ ਨਵੀਂ ਵੱਖਰੀ ਚੀਜ਼ ਦਿੱਤੀ ਆ? ਆਹ ਕੋਰਾਂ ਕੂਰਾਂ ਦਿਖਾ ਦੇ ਬਈ ਇੱਕ ਵਾਰ, ਇਹ ਵੀ ਦੱਸਿਓ ਬਈ ਇੰਨੀ ਸਫਾਈ ਕਿਵੇਂ ਆਈ ਇੱਥੇ।
ਬਸ ਅਸੀਂ ਸਾਰੇ ਕਾਰੀਗਰ ਵਧੀਆ ਹੀ ਰੱਖੇ ਹੋਏ ਨੇ, ਮਾੜਾ ਕਾਰੀਗਰ ਕੋਈ ਨਹੀਂ ਰੱਖਿਆ ਹੋਇਆ ਹੈਗਾ ਜੀ।
ਠੀਕ ਹੈ ਜੀ।
ਜਿੰਨੇ ਵੀ ਕਾਰੀਗਰ ਨੇ ਸਾਰੇ ਉਹ 900 ਰੁਪਏ ਤੋਂ ਪਲੱਸ ਨੇ ਜੀ। ਕਿਸੇ ਨੂੰ ਦਿਹਾੜੀ ਆਪਾਂ ਘੱਟ ਨਹੀਂ ਦਿੰਦੇ ਹੈਗੇ ਜੀ।
ਠੀਕ ਹੈ ਜੀ। ਇਹ ਵੀ ਇੱਕ ਬਹੁਤ ਵੱਡੀ ਗੱਲ ਆ।
ਹਾਂ, ਸਾਰੇ ਆਪਣੇ ਨਾਲ ਜੁੜੇ ਹੋਏ ਨੇ। ਇਹ ਨਹੀਂ ਹੈਗਾ ਵੀ ਆਪਾਂ ਚੌਂਕ ਚੋਂ ਮਿਸਤਰੀ ਫੜ ਲਿਆ, ਅੱਜ ਮਿਸਤਰੀ ਘੱਟ ਹੈ ਵੀ ਲਾ ਤਾ ਕੰਮ ਸ਼ੁਰੂ ਕਰਾਤਾ। ਪੱਕੇ ਪਰਮਾਨੈਂਟ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪੂਰੀ ਗਾਈਡੈਂਸ ਦਿੱਤੀ ਹੋਈ ਹੈ ਜੀ।
ਹਾਂ ਵੀ ਕੱਲ੍ਹ ਨੂੰ। ਠੀਕ ਹੈ ਜੀ।
ਹਾਂ
ਤੇ ਲਓ ਵੀ ਦੋਸਤੋ, ਬਾਈ ਉਹਨਾਂ ਦਾ ਨਾ ਆਹ ਚੀਜ਼ਾਂ ਚੈੱਕ ਜ਼ਰੂਰ ਕਰਿਓ। ਸਫਾਈ ਦੇਖੋ ਤੁਸੀਂ, ਜਿਵੇਂ ਨਾ ਮਤਲਬ ਵੀ ਕਹਿੰਦਾ ਲੋਹੇ ਦੀ ਕੋਈ ਉਹ ਲਾਈ ਹੁੰਦੀ ਨਾ ਸਟਰਕਚਰ, ਮਤਲਬ ਸੀਮਿੰਟ ਵੀ ਐ ਇੰਨੇ ਤਰੀਕੇ ਨਾਲ ਖੜਾਉਣਾ, ਇੱਕ ਮਿਸਤਰੀ ਦੀ ਕਲੀ ਆ, ਜਿਹੜੇ ਮਿਸਤਰੀ ਭਰਾ ਜੁੜੇ ਆ।
ਹਾਂਜੀ ਹਾਂਜੀ। ਹਰੇਕ ਕੰਮ 'ਤੇ ਸਾਡਾ ਕੈਮਰਾ ਲੱਗਿਆ ਹੋਇਆ ਜੀ, ਕੈਮਰਾ ਚੈੱਕ ਕਰ ਸਕਦੇ ਹੋ। ਮਾਲਕ ਕੋਲੇ ਪ੍ਰੋਪਰ ਵੀਡੀਓ ਜਾਂਦੀਆਂ ਨੇ। ਹਰੇਕ ਕੰਮ ਦਾ ਸਾਡੇ ਇੱਕ ਗਰੁੱਪ ਬਣਿਆ ਹੁੰਦਾ, ਉਹਦੇ ਵਿੱਚ ਅਟੈਚ ਸਾਡਾ ਆਰਕੀਟੈਕਟ ਵੀ ਹੁੰਦਾ ਜੀ, ਮਾਲਕ ਵੀ ਹੁੰਦਾ, ਮੈਂ ਹੁੰਦਾ।
ਠੀਕ ਹੈ ਜੀ,
ਪਹਿਲਾਂ ਮੰਨ ਲਓ ਡਰਾਇੰਗ ਆਉਂਦੀ ਹੈ ਗਰੁੱਪ ਦੇ ਵਿੱਚ ਜੀ, ਮਾਲਕ ਜਿੰਨਾ ਟਾਈਮ ਓਕੇ ਲਿਖ ਕੇ ਨਹੀਂ ਪਾਉਂਦਾ ਜੀ, ਓਨਾ ਟਾਈਮ ਅਸੀਂ ਉਹ 'ਤੇ ਵਰਕ ਕਰਨਾ ਸ਼ੁਰੂ ਨਹੀਂ ਕਰਦੇ ਹੈਗੇ ਜੀ। ਜਦੋਂ ਉਹਨੇ ਓਕੇ ਲਿਖ ਕੇ ਪਾਤਾ, ਸਾਰੇ ਫੈਮਿਲੀ ਨੂੰ ਪਸੰਦ ਆਈ ਡਰਾਇੰਗ, ਮੰਨ ਲਓ ਕੋਈ ਵੀ ਸਟਰਕਚਰ ਲਾ ਲਓ ਜਾਂ ਕੋਈ ਇੰਟੀਰੀਅਰ ਦਾ ਲਾ ਲਓ, ਕੁਛ ਵੀ ਜੀ ਫਾਈਨਲ ਕਰਤਾ, ਫਿਰ ਆਪਣਾ ਕੰਮ ਸ਼ੁਰੂ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਬੈਕ ਸਾਈਡ ਤੇ ਸਟੋਰ ਆ ਗਿਆ ਕਿ ਇਹ ਵੀ ਕਿਚਨ ਆ ਗਈ?
ਇਹ ਬਾਰ ਹੈ ਜੀ, ਇਹ ਬਾਰ ਬਣਾਇਆ ਜੀ ਛੋਟਾ ਜਿਹਾ ਜੀ।
ਅੱਛਾ, ਬਾਹਰ ਬਣਾਇਆ ਬਾਹਰ ਬਾਰੇ ਵੀ ਇੱਕ ਵਧੀਆ ਗੱਲ ਆ, ਬੈਕ ਸਾਈਡ ਤੇ ਪਰਿਵਾਰ ਆਪ ਚ ਬੈਠ ਰਿਹਾ, ਗੱਲਬਾਤ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ।
ਤਾਂ ਮਤਲਬ ਜਿਹੜਾ ਬੈੱਡ ਆ ਆਪਣਾ ਇਕੱਲਾ ਉਰੇ ਨਹੀਂ ਹੈਗਾ ਮਤਲਬ।
ਉਰੇ ਨਹੀਂ ਹੈਗਾ, ਬਾਕੀ ਸਾਰੇ ਬੈੱਡ ਹੈ ਜੀ।
ਠੀਕ ਹੈ ਜੀ। ਇੱਥੋਂ ਦਿਖਾ ਵੀ ਦਿਓ ਬਈ ਕਿੰਨਾ ਮੋਟਾ ਬੈੱਡ ਹੈ ਇੱਥੇ। ਇਹ ਟੋਟਲ ਇੰਨਾ ਆ ਗਿਆ ਜੀ ਸਟਰਕਚਰ।
ਹਾਂਜੀ, ਇਹ 1 ਫੁੱਟ ਦਾ ਆ ਗਿਆ ਜੀ, ਇਹ ਬੀਮ ਆ ਗਿਆ ਜੀ, ਇਹਦੇ ਵਿੱਚੋਂ ਫੁੱਟ ਦੀ ਆਪਣੇ 3 ਇੰਚ ਦੀ ਇਹ ਸਲੈਬ ਕੱਢੀ ਹੋਈ ਹੈ ਜੀ।
ਠੀਕ ਹੈ ਜੀ,
9 ਇੰਚ ਥੱਲੇ ਬੀਮ ਆ ਗਿਆ ਜੀ, 3 ਇੰਚ ਉਹ ਪਲੱਸ ਇਹ 12 ਇੰਚ ਹੋ ਗਿਆ ਟੋਟਲ ਇਹਦਾ ਜਿਹੜਾ ਪਲੰਥ ਬੀਮ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜਿਹੜਾ ਸਿਉਂਕ ਵਾਲਾ ਪ੍ਰੋਜੈਕਟ ਆ ਉਹਦਾ,
ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਨੇ 3 ਇੰਚ ਫਿਰ DPC ਪਾਤੀ, ਤਾਂ ਕਿ ਜਿਹੜਾ ਆਪਣਾ ਮਾਰਬਲ ਦਾ ਮਸਾਲਾ ਹੋਊਗਾ ਜੀ, ਉਹ ਇੱਟ ਨੂੰ ਟੱਚ ਨਾ ਕਰੇ ਜੀ, ਆਪਣੀ DPC ਨੂੰ ਹੀ ਟੱਚ ਕਰਕੇ ਰੱਖੇ ਜੀ।
ਠੀਕ ਹੈ ਜੀ, ਇਹ ਸਿਉਂਕ ਵਾਲਾ ਬਾਈ ਆਹ ਸਿਸਟਮ ਆਹ ਸਾਰੀ ਵਾਇਰਿੰਗ ਵਗੈਰਾ ਆਪੇ ਕਰਕੇ ਆਉਂਦੇ।
ਇਹ ਸਿਉਂਕ ਵਾਲਾ ਜੀ, ਸਾਰੀ ਵਾਇਰਿੰਗ ਆਪੇ ਕਰਕੇ ਜਾਂਦੇ ਨੇ।
ਇਹ ਸਾਰੇ ਕਮਰੇ ਕੋਠੀ ਦੇ ਥੱਲੇ ਥੱਲੇ।
ਹਾਂਜੀ ਹਾਂਜੀ। ਹਰੇਕ ਇਕੱਲੇ ਇਕੱਲੇ ਕਮਰੇ ਦਾ ਸਾਰਾ ਬਾਕਸ ਅਲੱਗ-ਅਲੱਗ ਰੱਖਿਆ ਹੋਇਆ ਜੀ, ਉਧਰ ਹੀ ਮਿਲਣਗੇ,
ਅੱਛਾ, ਇੱਥੋਂ ਇਹ ਬਈ ਇਹ 'ਚ ਮਤਲਬ ਜੇ ਕਹਿ ਦਈਏ ਪੰਪ ਲਾ ਕੇ ਭਰ ਦਿੰਦੇ ਨੇ ਉਹ।
ਪੰਪ ਲਾ ਕੇ ਭਰ ਦੇਣਗੇ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਹੁਣ ਉੱਪਰ ਚੱਲਦੇ ਆ ਫਿਰ ਫਸਟ ਫਲੋਰ ਤੇ, ਤੇ ਉੱਪਰ ਵੀ ਦਿਖਾਉਣੇ ਆ। ਇੱਥੋਂ ਪੌੜੀਆਂ ਆ ਗਈਆਂ ਜੀ। ਆਹ ਰੂਮ ਚੋਂ ਸਿੱਧੀ ਐਂਟਰੈਂਸ ਦੇਤੀ ਬਾਈ ਬਾਹਰ,
ਹਾਂ, ਇਹ ਇੱਕ ਸਿਰਫ ਸਰਵਿਸ ਲਈ ਹੈ ਜੀ, ਜਿਹੜੀ ਪੌੜੀ ਇਹਨਾਂ ਦੀ ਜੀ ਉਹ ਮੇਨਲੀ ਅੰਦਰ ਹੀ ਹੈ ਜੀ।
ਉਹ ਅੰਦਰਲੀ ਆ। ਠੀਕ ਹੈ ਜੀ।
ਹਾਂਜੀ।
ਇੱਧਰ ਬਾਈ ਇਹ ਸਟੋਰ ਵਾਂਗੂ ਦੇਤਾ ਇੱਕ, ਇਹ ਪਾਊਡਰ ਰੂਮ ਆ ਗਏ,
ਨਹੀਂ, ਇਹ ਬਾਹਰ ਵਾਸਤੇ ਆਪਣਾ ਬਾਥਰੂਮ ਹੈ ਜੀ।
ਬਾਥਰੂਮ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਈ ਦੀ ਕੁਆਲਿਟੀ ਚੈੱਕ ਕਰਿਓ ਤੇ ਫਸਟ ਫਲੋਰ ਤੇ ਜਾ ਕੇ ਦਿਖਾਉਣੇ ਆ ਤੁਹਾਨੂੰ। ਬਾਈ ਫਸਟ ਫਲੋਰ ਤੇ ਕੀ ਕੀ ਸਟਰਕਚਰ ਆ ਗਿਆ ਜੀ?
ਫਸਟ ਫਲੋਰ 'ਤੇ ਇੱਕ ਇਹਨਾਂ ਨੇ ਛੋਟਾ ਜਿਹਾ ਜਿੰਮ ਬਣਾਇਆ ਹੋਇਆ ਜੀ, ਕੋਈ ਬਹੁਤਾ ਵੱਡਾ ਨਹੀਂ, ਬਸ ਇੱਕ ਦੋ ਡੰਬਲ ਵਗੈਰਾ ਰੱਖ ਲੈਣਗੇ ਜੀ, ਉਹ ਕਰ ਸਕਦੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਜਿਵੇਂ ਤੁਹਾਨੂੰ ਅਸੀਂ ਅੱਖ ਦੀ ਵੀ ਕੋਟਿੰਗ ਕਰਦੇ ਹੁੰਦੇ ਹਾਂ, ਇੱਥੇ ਵੀ ਕੋਟਿੰਗ ਕੀਤੀ ਹੋਈ ਹੈ ਜੀ।
ਦੇਖੋ ਜੀ, ਮਤਲਬ ਇਕੱਲੇ ਗਰਾਊਂਡ ਫਲੋਰ ਤੇ ਨਹੀਂ, ਫਸਟ ਫਲੋਰ ਤੇ ਵੀ ਚੀਜ਼ ਇਹ ਮਿਲੂਗੀ ਦੇਖੋ।
ਹਾਂਜੀ, ਫਸਟ ਫਲੋਰ 'ਤੇ ਕੋਟਿੰਗ ਕੀਤੀ ਹੋਈ ਹੈ ਜੀ, ਕਿਤੋਂ ਵੀ ਸੋਰਾ ਸਲਾਬ ਦਾ ਨਾਂ ਨਹੀਂ ਹੈਗਾ ਇਹ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਬਾਈ ਸਟਰਕਚਰ ਆ, ਇੱਥੇ ਆਪਣੇ ਸਿੰਗਲਸ ਵਗੈਰਾ ਲੱਗਣੇ ਜੇ।
ਹਾਂਜੀ
ਦੋਸਤੋ ਇੱਕ ਚੀਜ਼ ਤੁਹਾਨੂੰ ਮੈਂ ਖਾਸ ਕਹਿਣਾ ਹੁੰਦਾ, CCTV ਤਾਂ ਲਗਭਗ ਅੱਜ ਕੱਲ੍ਹ ਆਮ ਹੋ ਗਏ, ਪਰ ਉਸ ਤੋਂ ਉੱਪਰ ਜੇ ਸਿਕਿਉਰਿਟੀ ਮੈਂ ਮੰਨਦਾ, ਇਹ ਫੈਂਸਿੰਗ ਜ਼ਰੂਰ ਲਵਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਆਪਣਾ ਮਿੱਤਰ ਅੰਮ੍ਰਿਤ ਸੁਨਾਮ ਵਾਲੇ ਬਾਈ ਹੋਰੀ ਉਹ ਲਾਉਂਦੇ, ਉਹਨਾਂ ਦਾ ਵੀ ਨੰਬਰ ਦੇ ਦਾਂਗੇ ਜੇ ਕਿਸੇ ਨੂੰ ਲੋੜ ਹੋਊਗੀ।
ਹਾਂਜੀ।
ਬਾਈ ਦਰਖਤ ਬੜੇ ਘੈਂਟ ਲੈਂਦੇ ਨੇ ਇਹ ਫਿਰ, ਇਹ ਸਿੱਧੇ ਮੁੱਲ ਲੈਤੇ ਵੱਡੇ ਵੱਡੇ।
ਇਹ ਨਹੀਂ ਨਹੀਂ, ਇਹਨਾਂ ਨੇ ਪੁਰਾਣੇ ਹੀ ਪਹਿਲਾਂ ਹੈਗੇ ਸੀ ਜੀ ਇਹ।
ਅੱਛਾ ਜੀ,
ਹਾਂ, ਇਹਨਾਂ ਦੇ ਜੱਦੀ ਪਲਾਟ ਸੀ ਇਹਨਾਂ ਦਾ, ਫਿਰ ਇਹਨਾਂ ਨੇ ਕੋਠੀ ਢਾਹ ਕੇ ਬਣਾਈ ਇਹਨਾਂ ਨੇ।
ਕਿਆ ਬਾਤ ਹੈ ਜੀ, ਜਮਾਂ ਗੇਟ ਤੇ ਆ ਗਏ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਪਹਿਲਾਂ ਗੇਟ ਇਹਨਾਂ ਦੀ ਐਂਟਰੀ ਸਾਈਡ 'ਤੇ ਲੰਘ ਗਈ, ਫਿਰ ਇਹਨਾਂ ਨੂੰ ਵਿਚਾਲੇ ਸੈਂਟਰ 'ਤੇ ਲੈ ਕੇ ਆਉਣ ਵਾਸਤੇ ਗੇਟ ਵੀ ਚੇਂਜ, ਸਾਰਾ ਡਿਜ਼ਾਈਨਿੰਗ ਹੀ ਚੇਂਜ ਕੀਤਾ ਜੀ।
ਠੀਕ ਹੈ ਜੀ। ਆ ਜਾ ਬਾਈ ਨੇੜੇ ਆ ਜਾ ਤੂੰ ਥੋੜਾ ਜਿਹਾ, ਆ ਜਾ ਬਾਈ ਫਿਰ।
ਆਹ ਦੇਖੋ, ਆਪਣੇ ਵਾਟਰ ਇੰਪਰੂਵ ਉਰੇ ਕੀਤਾ ਜੀ, ਫਸਟ ਫਲੋਰ 'ਤੇ ਵੀ ਕੀਤਾ ਹੋਇਆ ਜੀ।
ਠੀਕ ਹੈ ਜੀ। ਤੇ ਬਾਈ ਇਹ ਫਸਟ ਫਲੋਰ ਤੇ ਆਪਣਾ ਜਿਮ, ਇੱਕ ਤਾਂ ਜਿਮ ਆ ਗਈ ਸੀ, ਉਸ ਤੋਂ ਇਲਾਵਾ ਕਿੰਨਾ ਕੀ ਸਟਰਕਚਰ ਹੈ?
ਜਿੰਮ ਆ ਗਿਆ ਜੀ, ਇਹ ਬੈੱਡਰੂਮ ਆ ਗਿਆ ਜੀ, ਇਹ ਇੱਧਰ ਆ ਗਿਆ ਇਹਨਾਂ ਦਾ ਲਿਵਿੰਗ ਰੂਮ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੱਥੇ ਵੀ ਬੈੱਡ ਬਾਈ ਉਵੇਂ ਬਣਾਇਆ ਆਪਾਂ?
ਹਾਂ, ਨਹੀਂ, ਇੱਥੇ ਸਿਰਫ ਰੋੜੀ ਮਿਕਸ ਕਰਕੇ ਜੀ, ਕਿਉਂਕਿ ਇੱਥੇ ਆਪਾਂ ਉੱਪਰ ਗਟਕਾ ਨਹੀਂ ਪਾ ਸਕਦੇ, ਗਟਕੇ ਦਾ weight ਜ਼ਿਆਦਾ ਹੋ ਜਾਂਦਾ ਜੀ, ਕਿਉਂਕਿ ਆਪਣੇ RCC ਨੀਚੇ ਸਲੈਬ ਤਾਂ ਹੈਗੀ ਹੈ ਜੀ, ਲੈਂਟਰ ਆ ਗਿਆ ਜੀ, ਲੈਂਟਰ ਦੇ ਉੱਤੇ ਆਪਾਂ ਨੇ ਰੋੜੀ ਮਿਕਸ ਕਰਕੇ ਜੀ ਫਿਰ 1.5-1.5 ਇੰਚ ਦੀ ਇਹ ਇੱਕ ਲੇਅਰ ਬਣਾਤੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਓਪਨ ਹੈਗਾ ਜੀ?
ਨਹੀਂ, ਇਹ ਸ਼ੀਸ਼ੇ ਦੀ ਪਾਰਟੀਸ਼ਨ ਹੋਣੀ ਹੈ ਜੀ।
ਅੱਛਾ, ਇਹ ਵੀ ਇੱਕ ਰੂਮ ਦੀ ਤਰ੍ਹਾਂ ਵਰਤਿਆ ਜਾਊ।
ਹਾਂਜੀ ਹਾਂਜੀ
ਤੇ ਨਾਲ ਇਹਦੇ ਵਾਸ਼ਰੂਮ ਅਟੈਚ ਆ ਗਏ।
ਹਾਂਜੀ, ਇਹ ਵਾਸ਼ਰੂਮ ਆ ਗਿਆ ਜੀ।
ਠੀਕ ਹੈ ਜੀ। ਮਤਲਬ ਪੂਰੀ ਜੇ ਕਹਿ ਦਈਏ 7000 ਸਕੁਅਰ ਫੁੱਟ ਬਹੁਤ ਜ਼ਿਆਦਾ ਹੋ ਜਾਂਦਾ ਨਾ ਬਾਈ, ਮਤਲਬ ਵੀਡੀਓ 'ਚ ਵੀ ਮਤਲਬ ਅੱਧਾ ਘੰਟਾ ਲੱਗ ਜਾਣਾ ਦਿਖਾਉਂਦੇ ਦਿਖਾਉਂਦੇ।
ਹਾਂ, ਹਾਂਜੀ ਹਾਂਜੀ ਹਾਂਜੀ। ਇੱਕ ਬੈੱਡਰੂਮ ਇਹ ਆ ਗਿਆ ਜੀ, ਇਹਨਾਂ ਦਾ ਡਰੈਸਿੰਗ ਤੇ ਬਾਥਰੂਮ ਫਿਰ ਇੱਧਰ ਆ ਗਿਆ ਜੀ।
ਅੱਛਾ ਜੀ। ਇੱਕ ਬਾਈ ਹੋਰਾਂ ਨੇ ਮਤਲਬ ਇਹ ਸੋਚ ਰੱਖੀ ਆ ਨਾ ਪੂਰੀ ਵੀ ਸਾਰਾ ਓਪਨ ਦੇ ਵਿੱਚ ਹੀ ਰੱਖਿਆ, ਮਤਲਬ ਸਿਸਟਮ ਵੀ ਓਪਨ ਓਪਨ ਰਹੇ, ਖੁੱਲਾ ਡੁੱਲਾ, ਹਰੇਕ ਰੂਮ ਦੇ ਵਿੱਚ ਸਿੱਧੀ ਰੌਸ਼ਨੀ ਆਉਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਬਾਈ ਹੁਣ ਇੱਥੇ ਵੀ ਜੇ ਆਪਾਂ ਗੱਲ ਕਰੀਏ, ਅੱਜ ਇੱਕ ਵਾਰ ਸਾਰਾ ਦਿਖਾਈ ਦਿੰਦੇ ਆ। ਇਹ ਵਾਸ਼ਰੂਮ ਅਟੈਚ ਆ ਗਿਆ ਜੀ ਇਹਦੇ ਨਾਲ
ਹਾਂਜੀ, ਇਹ ਡਰੈਸਿੰਗ ਆ ਗਿਆ ਜੀ, ਇਹ ਵਾਸ਼ਰੂਮ ਆ ਗਿਆ ਜੀ।
ਤੇ ਵਾਸ਼ਰੂਮ ਆ। ਠੀਕ ਹੈ ਜੀ। ਇਹਦੇ ਬਾਈ ਪਾਈਪਿੰਗ ਵਗੈਰਾ ਜਿਵੇਂ ਵਾਸ਼ਰੂਮ ਦੇ ਵਿੱਚ ਇੱਥੇ ਦਿਖਾ ਰਹੇ ਹਾਂ ਆਪਾਂ, ਇਹ 'ਚ ਕਿਹੜਾ ਬ੍ਰਾਂਡ ਵਰਤਦੇ ਆ ਆਪਾਂ, ਕਿਸ ਤਰ੍ਹਾਂ ਦੀ ਚੀਜ਼ ਲਾਈ?
ਹਾਂਜੀ, ਇਹ ਕੰਪੋਜ਼ਡ ਪਾਈਪ ਹੈ ਜੀ, ਠੀਕ ਹੈ, ਸੰਤ ਕੰਪਨੀ ਦੀ।
ਠੀਕ ਹੈ ਜੀ। ਸੰਤ ਕੰਪਨੀ।
ਹਾਂਜੀ, ਤੇ ਇਹ ਸਾਰਾ ਇਹ ਅਸੀਂ ਪਲਾਸਟਰ ਤਾਂ ਨਹੀਂ ਕੀਤਾ ਹੋਇਆ ਕਿਉਂਕਿ ਟਾਇਲ ਦਾ ਜਿਹੜਾ ਮਾਰਜਨ ਹੋਊਗਾ ਜੀ, ਇਹਨੂੰ ਜਿੰਨਾ ਅਸੀਂ ਅੰਦਰ ਬਾਹਰ ਕੱਢ ਸਕੀਏ ਜੀ, ਇੰਨਾ ਗਿਰੇ ਤਾਂ ਅਸੀਂ ਇਹਨੂੰ ਪਲਾਸਟਰ ਛੱਡ ਦਿੰਦੇ ਨੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਮਤਲਬ ਇਹਨੂੰ ਚੇਂਜ ਕਰ ਸਕੀਏ, ਪਰ ਵਾਟਰ ਪ੍ਰੂਫਿੰਗ ਤੋਂ ਇਸ ਦੋਸਤੋ ਦੇਖ ਸਕਦੇ ਹੋ ਪੂਰਾ ਨਵਾਇਆ ਪਿਆ।
ਚੇਂਜ ਕਰ ਸਕਦੇ ਹਾਂ। ਹਾਂਜੀ ਹਾਂ,
ਤੇ ਇਹ ਆਪਣੇ ਬਈ ਤਿੰਨ ਰੂਮ ਹੋ ਗਏ ਹਨਾ ਉੱਪਰ ਵੀ, ਇੱਕ ਇਹ ਵਾਸ਼ਰੂਮ ਆ ਗਿਆ।
ਉੱਪਰ। ਹਾਂ, ਇਹ ਪੈਂਟਰੀ ਹੈ ਜੀ।
ਅੱਛਾ, ਪੈਂਟਰੀ ਆ ਗਈ ਜੀ।
ਹਾਂਜੀ ਹਾਂਜੀ
ਇਹ ਬਾਈ ਕੀ ਸਟਰਕਚਰ ਆ ਗਿਆ? ਮਤਲਬ ਬਹੁਤ ਉਲਝਵੀਂ ਕੋਠੀ, ਪੂਰੀ ਡਬਲ ਹੀ ਹੋ ਗਿਆ ਕੰਮ ਹਨਾ,
ਹਾਂ, ਡਬਲ ਹੀ ਹੋ ਗਿਆ ਜੀ। ਹਾਂਜੀ, ਜਿੰਨਾ ਏਰੀਆ, ਹਾਂਜੀ ਹਾਂ, ਜਿੰਨਾ ਏਰੀਆ ਨੀਚੇ ਉਨਾ ਏਰੀਆ ਉੱਪਰ ਹੈ ਜੀ।
ਦੋ ਭਰਾਵਾਂ ਦੀ ਹੈ ਮਤਲਬ ਜੁਆਇੰਟ ਫੈਮਿਲੀ। ਠੀਕ ਹੈ ਜੀ।
ਹਾਂਜੀ,
ਇੱਧਰ ਬਾਈ ਕੀ ਆ ਗਿਆ ਇਹ?
ਇਹ ਸਟੋਰ ਆ ਗਿਆ ਜੀ।
ਠੀਕ ਹੈ ਜੀ,
ਠੀਕ ਹੈ ਜੀ। ਆਹ ਵੈਸੇ ਇੱਕ ਜੇ ਆਪਾਂ ਬਾਥਰੂਮ ਯੂਜ ਕਰਨਾ ਜੀ, ਉਹ ਕੋਈ ਗੈਸਟ ਆਉਂਦੇ ਨੇ, ਇਹ ਰੂਮ ਕਰ ਸਕਦੇ ਜੀ, ਇਹ ਬਾਥਰੂਮ ਜੀ।
ਠੀਕ ਹੈ ਜੀ। ਇੱਥੇ ਬਸ ਬਈ ਬੰਦ ਹੀ ਰੱਖੋਗੇ ਉੱਥੋਂ, ਮਤਲਬ ਉਹ ਅਲੱਗ ਰਹਿ ਗਿਆ ਜਾਂ ਅਲੱਗ ਰਹਿ ਗਿਆ ਭਾਂਡੇ?
ਹਾਂਜੀ, ਇਹ ਲੱਗ ਰਿਹਾ ਜੂਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਇਸ ਤੋਂ ਬਾਅਦ ਇੱਕ ਰੂਮ ਇੱਧਰ ਆ ਗਿਆ ਹੋਰ।
ਹਾਂ, ਇਹ ਬੈਡਰੂਮ ਇਹ ਆ ਗਿਆ।
ਠੀਕ ਹੈ ਜੀ। ਲਓ ਵੀ ਦੋਸਤੋ, ਮਤਲਬ ਥੋੜ੍ਹਾ ਜਿਹਾ ਸਮਝਣ ਤੁਹਾਨੂੰ ਮੁਸ਼ਕਲ ਹੋ ਜੂ ਕਿਉਂਕਿ ਰੂਮ ਵਾਲੇ ਹੋ ਗਏ ਹਨਾ ਬਾਈ।
ਹਾਂਜੀ ਹਾਂਜੀ
ਪਰ ਮੇਨ ਗੱਲ ਕੀ ਆ ਵੀ ਕਈ ਵਾਰ ਮਿੱਤਰ ਕਹਿੰਦਾ ਬਾਈ 10,000 ਸਕੁਅਰ ਫੁੱਟ ਏਰੀਆ ਬਣਾਉਣਾ, 10,000 ਤਾਂ ਬਹੁਤ ਜ਼ਿਆਦਾ ਹੋ ਜਾਂਦਾ, 7,000 'ਚ ਹੀ ਮੈਂ ਕਹਿਣਾ ਤਿੰਨ ਭਰਾ ਵੀ ਰਹਿ ਸਕਦੇ ਉਰੇ ਖੁੱਲ੍ਹਾ ਡੁੱਲਾ ਤੇ ਪੂਰੀ ਜੁਆਇੰਟ ਫੈਮਿਲੀ।
ਹਾਂਜੀ ਹਾਂਜੀ, 7000 'ਚ ਹੀ ਵਧੀਆ ਕੋਠੀ ਬਣ ਜਾਂਦੀ ਹੈ ਜੀ। ਹਾਂਜੀ, ਇਹ ਦੋ ਭਰਾ ਨੇ, ਇਹ ਪਾਇਲਟ ਨੇ ਜੀ।
ਠੀਕ ਹੈ ਜੀ,
ਇਹਨਾਂ ਦੇ ਮਿੱਤਰ ਜਦੋਂ ਵੀ ਆਉਂਦੇ ਨੇ ਫਿਰ ਉਹ ਹਫ਼ਤਾ ਹਫ਼ਤਾ, ਜਾਣੀ ਕਿ ਇੱਕ ਉਰੇ ਸਾਡੇ ਲਵੇ ਸੰਗਰੂਰ ਪਿੰਡ ਵਾਲਾ ਮਾਹੌਲ ਹੈ ਜੀ, ਜਿਵੇਂ ਮੋਟਰ ਦੇ ਇੱਧਰ ਖਾਣ ਖੂਣ ਪੀਣ ਪਾ ਕੇ ਜੀ, ਜਾਣੀ ਕਿ ਇੰਜੋਏ ਕਰਨ ਆਉਂਦੇ ਨੇ ਜੀ।
ਬਿਲਕੁਲ ਜੀ, ਉਹੀ ਹੈ ਵੀ ਤਾਂ ਕਰਕੇ ਖੁੱਲੀ ਡੁੱਲੀ ਕੋਠੀ ਬਾਈ ਉਹਨਾਂ ਨੇ ਬਣਾਈ ਆ।
ਹਾਂਜੀ, ਤਾਂ ਕਰਕੇ ਇਹਨਾਂ ਨੇ ਥੋੜ੍ਹਾ ਰੂਮ ਜ਼ਿਆਦਾ ਰੱਖਿਆ ਜੀ। ਹਾਂਜੀ
ਬਈ ਹੁਣ ਆ ਜਾਂਦੀ ਗੱਲ, ਜੇ ਆਪਾਂ ਨਿਉਆਂ ਤੋਂ ਸ਼ੁਰੂ ਕੀਤਾ ਗਾ, ਆਪਾਂ ਸਾਰੇ ਇੱਕ ਇੱਕ ਚੀਜ਼ ਦੱਸ ਚੁੱਕੇ ਹਾਂ, ਹੁਣ ਰਹਿ ਗਈ ਇਕੱਲੀ ਮੇਨ ਛੱਤ।
ਹਾਂਜੀ ਹਾਂਜੀ
ਛੱਤ ਦੇ ਵਿੱਚ ਇੱਕ ਚੀਜ਼ ਤਾਂ ਤੁਸੀਂ ਦੱਸ ਦਿੱਤੀ ਵੀ ਅਸੀਂ ਪਾਈਪ ਤਾਰ ਘੱਟ ਪਾਉਣੇ ਆ ਵੀ ਛੱਤ ਦੀ ਮਜ਼ਬੂਤੀ ਰਹੇ, ਹੋਰ ਛੱਤ 'ਚ ਆਪਾਂ ਕੀ ਕਰ ਸਕਦੇ ਹਾਂ
ਹਾਂਜੀ। ਛੱਤ ਦੇ ਵਿੱਚ ਦੇਖੋ, ਕਈ ਆਪਣੇ ਜਿਹੜੇ ਠੇਕੇਦਾਰ ਹੁੰਦੇ ਨੇ ਉਹ ਸਿੰਗਲ ਜਾਲ ਬਣਾਉਂਦੇ ਨੇ ਜੀ। ਕਦੇ ਵੀ ਉਹਦੇ ਵਿੱਚ ਸਿੰਗਲ ਜਾਲ ਨਾ ਬਣਵਾਓ, ਕਰੈਂਕ ਵਾਲਾ ਜਾਲ ਬਣਵਾਓ ਜੀ।
ਜੀ? ਠੀਕ ਹੈ ਜੀ,
ਹਾਂਜੀ, ਇਹਦੇ ਵਿੱਚ ਅਸੀਂ ਟਾਟਾ ਦਾ ਸਰੀਆ ਜਾਂ ਜਿੰਦਲ ਪੈਂਥਰ ਸਰੀਆ ਪਾਉਂਦੇ ਹਾਂ ਜੀ।
ਠੀਕ ਹੈ, ਜਾਂ ਕਾਮਧੇਨੂ ਜੀ।
ਠੀਕ ਹੈ, ਤਿੰਨੋਂ ਵਧੀਆ ਬ੍ਰਾਂਡ ਆ।
ਇਹਦੇ ਹਾਂ ਤਿੰਨੋਂ ਵਧੀਆ ਬ੍ਰਾਂਡ, ਇਹਦੇ ਵਿੱਚ ਕਾਮਧੇਨੂ ਪਾਇਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਅਲਟਰਾਟੈਕ ਸੀਮੈਂਟ ਪਾਇਆ ਹੋਇਆ ਜੀ, ਪ੍ਰੀਮੀਅਮ ਬ੍ਰਾਂਡ ਜੀ, ਵੈਦਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਮੋਟਾਈ ਕਿੰਨੀ ਕੁ ਹੋਣੀ ਚਾਹੀਦੀ ਆਮ ਛੱਤ ਦੀ ਆਪਣੀ?
5 ਤੋਂ 6 ਇੰਚ ਦੇ ਵਿੱਚ ਵਿੱਚ ਜੀ, ਬਾਕੀ ਬਾਏ ਦੇ ਹਿਸਾਬ ਨਾਲ ਹੈ ਜੀ।
ਠੀਕ ਹੈ। ਠੀਕ,
ਜਿਉਂ-ਜਿਉਂ ਬਾਏ ਆਪਣਾ ਵੱਡਾ ਹੋਈ ਗਿਆ ਜੀ, ਫਿਰ ਆਪਾਂ ਨੂੰ ਉਹਦੀ ਲੇਅਰ ਮੋਟਾਈ ਕਰਨੀ ਪਊਗੀ।
ਮੋਟਾਈ ਕਰਨੀ।
ਹਾਂਜੀ, ਕਰੈਂਕ ਵੀ ਉਸ ਹਿਸਾਬ ਨਾਲ ਚੱਕੀ ਜਾਊਗੀ।
ਠੀਕ ਆ ਬਾਈ। ਬਾਈ ਇਹਦਾ ਹੁਣ ਆਪਾਂ ਫੁੱਲ ਇੰਟੀਰੀਅਰ ਕਰਕੇ ਦੇਣਾ ਤਾਂ ਕਿੰਨਾ ਕੁ ਰੇਟ ਹੈ ਇਹਦਾ ਜੀ? ਇਹ ਪੂਰੀ ਕੋਠੀ ਦਾ ਆਪਣਾ ਕਿੰਨੇ ਕੁ ਚ?
ਆਪਾਂ ਇਹ ਸਾਡਾ 1.5 ਸਾਲ ਤੋਂ ਲਗਭਗ ਹੋ ਗਿਆ ਐਗਰੀਮੈਂਟ ਹੋਏ ਨੂੰ, ਹੁਣ ਰੇਟ ਪਲੱਸ ਜਾਣਗੇ। ਇਹਦਾ ਅਸੀਂ 2600 ਰੁਪਏ ਸਕੁਅਰ ਫੁੱਟ ਕਰਿਆ ਹੋਇਆ ਜੀ।
2600 ਰੁਪਏ ਕੀਤਾ ਹੋਇਆ।
ਹਾਂਜੀ,
ਠੀਕ ਹੈ ਜੀ। ਤੇ ਊਂ ਬਾਈ ਸਿਵਲ ਦਾ ਆਪਣਾ ਕਿੰਨੇ ਤੋਂ ਸਟਾਰਟ ਹੋ ਜਾਂਦਾ
ਸਾਡਾ 1000 ਤੋਂ ਲੈ ਕੇ 1500 ਤੱਕ ਚਲਾ ਜਾਂਦਾ ਜੀ।
ਸਿਵਲ ਦਾ ਜੀ?
ਹਾਂਜੀ,
ਤੇ ਜਿਹੜਾ ਬਈ ਇੰਟੀਰੀਅਰ ਵਗੈਰਾ ਆ ਗਿਆ ਉਹ ਟੋਟਲ ਉਹ ਕਿੱਥੋਂ?
ਇਹ ਸਾਡਾ 1500 ਤੋਂ ਲੈ ਕੇ 2500, 2000 ਤੱਕ, 5000 ਤੱਕ ਵੀ ਚਲਾ ਜਾਂਦਾ ਜੀ, ਕਿਉਂਕਿ ਇਹਦੇ ਵਿੱਚ ਕੁਆਲਿਟੀਆਂ ਬਹੁਤ ਜ਼ਿਆਦਾ ਆ ਗਈਆਂ, ਜਿਵੇਂ ਸਾਗਵਾਨ ਹੋ ਗਈ ਜੀ, ਠੀਕ ਹੈ ਜੀ, ਇਟਾਲੀਅਨ ਮਾਰਬਲ ਹੋ ਗਿਆ ਜੀ, ਅਤੇ ਕਾਫੀ ਵਰਾਇਟੀਆਂ ਆਈਆਂ ਨੇ। ਜਿਵੇਂ ਜਿਵੇਂ ਆਪਾਂ ਐਗਰੀਮੈਂਟ 'ਚ ਲਿਖ ਕੇ ਦੇਵਾਂ, ਉਵੇਂ ਅਗਲੇ ਨੂੰ ਆਪਾਂ ਰੇਟ ਬਣਾ ਕੇ ਦੇ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ
ਬਾਈ ਮੰਨ ਲਓ ਸਾਲ 'ਚ ਕੋਠੀ ਕੰਪਲੀਟ ਹੋ ਜਾਂਦੀ ਹੋਰ, ਤਾਂ ਉਸ ਤੋਂ ਬਾਅਦ ਆਪਣੀ ਕੀ ਗਾਰੰਟੀ ਰਹਿੰਦੀ ਆ ਵੀ ਆਪਣੇ ਮਟੀਰੀਅਲ ਦੀ ਜਾਂ ਸਿਸਟਮ ਦੀ?
ਹਾਂਜੀ, ਮਟੀਰੀਅਲ ਦੇਖੋ ਕੋਈ ਵੀ ਕਰੈਕ ਨਹੀਂ ਆਊਗਾ ਜੀ, ਕੋਈ ਵੀ ਸੋਰਾ ਸਲਾਬ ਆਊਗਾ ਨਹੀਂ ਜੀ। ਅਸੀਂ ਬੈਠੇ ਹਾਂ ਜੀ ਉਹ ਚੀਜ਼ ਲਈ ਜੀ।
ਠੀਕ ਹੈ ਜੀ।
ਹਾਂਜੀ, ਸਿਉਂਕ ਖਾਲ ਦਾ ਚਾਂਸ ਨਹੀਂ ਹੈਗਾ, ਕਿਉਂਕਿ ਆਪਾਂ ਰਿਟਰਨ ਦੇ ਵਿੱਚ ਕੰਪਨੀ ਤੋਂ ਲੈ ਲਿਆ ਜੀ।
ਠੀਕ ਹੈ ਜੀ।
ਜੇ ਆਉਂਦਾ ਵੀ ਹੈ ਕੰਪਨੀ ਜ਼ਿੰਮੇਵਾਰੀ ਨਾਲ ਮੈਂ ਵੀ ਜ਼ਿੰਮੇਵਾਰੀ ਹੈਗੀ ਹੈ ਜੀ ਮੇਰੀ। ਇਹ ਨਹੀਂ ਹੈਗਾ ਵੀ ਆਪਾਂ ਪੈਸੇ ਲੈ ਕੇ ਹਿਸਾਬ ਕਿਤਾਬ ਲੈ ਕੇ ਘਰੇ ਬਹਿ ਜਾਂਗੇ ਜੀ, ਉਹ ਚੀਜ਼ ਨਹੀਂ ਹੋਊਗੀ ਜੀ।
ਹਾਂ ਹਾਂ, ਪਰ ਟਰਸਟ ਹੁੰਦਾ ਨਾ ਜਿੱਥੋਂ ਆਪਾਂ ਕੰਮ ਕਰਾਉਣੇ ਆ ਵੀ ਸਿਉਂਕ ਵਾਲੀ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ ਹਾਂਜੀ ਹਾਂਜੀ,
ਤੇ ਲਓ ਵੀ ਮਿੱਤਰੋ, ਬਾਈ ਪਲਾਸਟਰ ਦੀ ਕੁਆਲਿਟੀ ਜੇ ਆਪਾਂ ਚੈੱਕ ਕਰਨੀ ਉਹ ਕਿਵੇਂ ਕਰ ਸਕਦੇ ਹਾਂ?
ਦੇਖੋ ਜੀ, ਪਲਾਸਟਰ ਜੇ ਤਾਂ ਭੁਰੂਗਾ ਜੀ, ਜਿਹੜਾ ਸਾਡਾ ਪਲਾਸਟਰ ਕਰਿਆ ਹੋਇਆ ਪ੍ਰੋਪਰ ਤਰਾਈ ਨਾਲ ਜੀ, ਪ੍ਰੋਪਰ ਨੀਚੋਂ ਕੋਟਿੰਗ ਕਰਕੇ ਕੈਮੀਕਲ ਮਾਰ ਕੇ ਤੁਹਾਨੂੰ ਚੈੱਕ ਕਰਵਾ ਦੇਣੇ, ਉਤਰੂਗਾ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਐਨੇ 'ਚ ਵੀਰੇ ਪਲਾਸਟਰ ਉਤਰ ਜਾਂਦਾ ਜੀ।
ਠੀਕ ਹੈ ਜੀ। ਮਤਲਬ ਸਾਫ਼ ਸਾਫ਼ ਹੀ ਨਿਕਲੀ ਜਾਊਗਾ, ਉਤਰਦਾ ਨਹੀਂ ਹੈ।
ਹਾਂ ਜੀ, ਉਤਰਦਾ ਨਹੀਂ ਹੈਗਾ ਜੀ, ਇਹ ਨਹੀਂ ਹੈਗਾ। ਦੇਖੋ ਆਹ ਘਸ ਗਿਆ ਜੀ, ਪਰ ਉਤਰਿਆ ਨਹੀਂ ਹੈਗਾ।
ਠੀਕ ਹੈ, ਉਤਰਿਆ ਨਹੀਂ ਹੈਗਾ। ਆ ਦੇਖ ਸਕਦੇ ਹੋ ਦੋਸਤੋ ਬਾਈ ਉਹਨਾਂ ਦਾ ਜਿਹੜਾ ਕੰਮ ਦੇ ਵਿੱਚ ਮਤਲਬ ਹਰ ਇੱਕ ਚੀਜ਼ ਤੇ ਬਰੀਕੀ ਨਾਲ ਕੰਮ ਕੀਤਾ।
ਬਰੀਕੀ ਨਾਲ ਕੰਮ ਕੀਤਾ ਹੋਇਆ ਜੀ।
ਠੀਕ ਹੈ।
ਇੱਕ ਪਲਾਸਟਰ ਕਰਨ ਦਾ ਇੱਕ ਥੋੜ੍ਹਾ ਜਿਹਾ ਹੋਰ ਕੁਛ ਗੱਲਾਂ ਦੀ ਸਾਵਧਾਨੀ ਰੱਖਣੀਆਂ ਪੈਂਦੀਆਂ ਨੇ। ਕਈ ਵਾਰੀ ਆਪਾਂ ਕਹਿੰਦਾ ਠੇਕੇਦਾਰ ਕੀ ਕਰਦਾ, ਜਾਂ ਜਿਹੜੇ ਜਿਨ੍ਹਾਂ ਨੂੰ ਘੱਟ ਨੌਲੇਜ ਹੈ ਜੀ, ਮੈਂ ਮਾੜੇ ਨਹੀਂ ਕਹਿੰਦਾ ਜੀ, ਉਹ ਉਸੇ ਦਿਨ ਤਰਾਈ ਕਰਕੇ ਪਲਾਸਟਰ ਸ਼ੁਰੂ ਕਰ ਦਿੰਦੇ ਜੀ। ਪਰ ਇੱਟ ਦੀ ਜਿਹੜੀ ਜਿਵੇਂ 9 ਇੰਚ ਦੀ ਇੱਟ ਹੁੰਦੀ ਹੈ ਜੀ, ਜਿਵੇਂ 9 ਇੰਚ ਦੀ ਦੀਵਾਰ ਹੋ ਗਈ, ਸਿਰਫ ਉਹਦੀ 2 ਤੋਂ 1.5 ਇੰਚ ਤਰਾਈ ਹੋਊਗੀ ਜੀ ਇੱਟ ਦੀ ਪ੍ਰੋਪਰ।
ਠੀਕ ਹੈ।
ਥੱਲੇ 9 ਇੰਚੀ ਦੀਵਾਰ ਦੀ ਪੂਰੀ ਤਰਾਈ ਨਹੀਂ ਹੋਊਗੀ ਜੀ। ਜੇ ਇਹਨੂੰ ਇੱਕ ਦਿਨ ਪਹਿਲਾਂ ਪਾਣੀ ਲੱਗਿਆ ਹੋਵੇ ਜੀ, ਤਾਂ ਇਹਦੀ 9 ਇੰਚੀ ਦੀਵਾਰ ਦੀ ਘੱਟ ਤੋਂ ਘੱਟ 8 ਇੰਚੀ 9 7 ਇੰਚੀ ਤਰਾਈ ਹੋ ਜੂਗੀ ਜੀ।
ਠੀਕ ਹੈ।
ਉੱਥੇ ਆਪਣੀ ਪਲਾਸਟਰ ਦੀ ਪ੍ਰੋਪਰ ਫਿਨਿਸ਼ਿੰਗ ਆਉਂਦੀ ਹੈ ਜੀ। ਹਾਂ, ਸਫਾਈ ਜ਼ਿਆਦਾ ਆਉਂਦੀ ਹੈ ਜੀ, ਲੌਂਗ ਟਾਈਮ ਚੱਲਦਾ।
ਠੀਕ ਹੈ, ਸਫਾਈ ਜ਼ਿਆਦਾ ਆਉਂਦੀ ਹੈ ਤੇ ਲੌਂਗ ਟਰਮ ਚੱਲਦਾ ਹੈ। ਠੀਕ ਹੈ। ਬਿਲਕੁਲ ਛੱਤ ਦੇ ਉੱਪਰ ਆ ਚੁੱਕੇ ਆ ਬਾਈ, ਤੇ ਜੇ ਕਹਿ ਦਈਏ ਸੈਕੰਡ ਫਲੋਰ ਵੀ ਹੈ, ਇੱਥੇ ਵੀ ਬਾਈ ਰੂਮ ਦੀ ਆਪਸ਼ਨ ਇਹ ਕੀ ਦਿੱਤੇ ਨੇ, ਇਹ 4-5 ਗੇਟ ਆ ਗਏ ਜਿਵੇਂ?
ਹਾਂਜੀ ਹਾਂਜੀ, ਆਹ ਤਾਂ ਆਪਣਾ ਇਲੈਕਟ੍ਰਿਕ ਰੂਮ ਆ ਗਿਆ ਜੀ।
ਠੀਕ ਹੈ।
ਜਿੰਨਾ ਵੀ ਕੋਠੀ ਦਾ ਯਾਨੀ ਕਿ ਹੌਟ ਲਾ ਲਓ, ਹਾਟ ਲਾ ਲਓ ਜੀ, ਉਰੇ ਸੈੱਟ ਹੋ ਜਾਊਗਾ ਜੀ।
ਠੀਕ ਹੈ ਜੀ।
ਇੱਧਰ ਜਨਰੇਟਰ ਰੂਮ ਦੀ ਪ੍ਰੋਵੀਜ਼ਨ ਦਿੱਤੀ ਹੋਈ ਹੈ ਜੀ, ਉਰੇ ਜਨਰੇਟਰ ਰੂਮ ਆਪਣਾ ਜਨਰੇਟਰ ਲੱਗ ਜਾਊਗਾ ਜੀ ਇਹਨਾਂ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਆਹ ਇਹਨਾਂ ਨੇ ਨੌਕਰਾਂ ਵਾਸਤੇ ਬਣਾਇਆ ਹੋਇਆ ਜੀ।
ਠੀਕ ਹੈ, ਸਰਵੈਂਟ ਰੂਮ ਆ ਗਿਆ, ਉਹਦਾ ਵਾਸ਼ਰੂਮ ਆ ਗਿਆ ਅਟੈਚ।
ਹਾਂਜੀ ਹਾਂਜੀ, ਉਹਦਾ ਵਾਸ਼ਰੂਮ ਆ ਗਿਆ ਜੀ, ਉਹ ਵੀ ਇਹਨੇ ਬਣਾਇਆ ਜੀ।
ਠੀਕ ਹੈ, ਉਹ ਵਾਲਾ ਰੂਮ ਜੀ, ਮਤਲਬ ਸਰਵੈਂਟ ਰੂਮ ਆ ਗਿਆ।
ਹਾਂਜੀ ਹਾਂਜੀ
ਠੀਕ ਹੈ ਜੀ। ਰੌਸ਼ਨੀ ਲਈ ਇੱਥੋਂ ਸਿੱਧਾ ਉਹ ਜਿਹੜਾ ਆਪਾਂ ਥੱਲੇ ਕਹਿੰਦੇ ਸੀਗੇ, ਇੱਥੋਂ ਸਿੱਧਾ ਪ੍ਰਬੰਧ ਹੈ।
ਹਾਂਜੀ, ਉਹ ਹਾਂਜੀ ਹਾਂਜੀ
ਠੀਕ ਹੈ ਜੀ। ਬਾਈ ਹੁਣ ਛੱਤ ਦੇ ਉੱਪਰ ਦੀ ਵੀ ਗੱਲ ਕਰੀਏ, ਇੱਥੇ ਵੀ ਆਪਾਂ ਕੋਟਿੰਗ ਵਾਟਰਪ੍ਰੂਫਿੰਗ ਕੀਤੀ ਹੋਈ ਹੈ।
ਹਾਂਜੀ। ਇੱਥੇ ਵੀ ਦੇਖੋ ਸਾਡੇ ਕੋਲ ਦੋ ਆਪਸ਼ਨਾਂ ਨੇ ਜੀ, ਇੱਕ ਤਾਂ ਲੁੱਕ ਦੀ ਜੀ, ਠੀਕ ਹੈ ਜੀ।
ਠੀਕ ਹੈ ਜੀ।
ਲੁੱਕ ਕਈ ਵਾਰੀ ਮੌਸਮ 'ਤੇ ਡਿਪੈਂਡ ਕਰਦਾ, ਜਿਵੇਂ ਬਾਹਲੀ ਜ਼ਿਆਦਾ ਹਾਰਡ ਧੁੱਪ ਹੁੰਦੀ ਹੈ ਉੱਥੇ ਲੁੱਕ ਨਹੀਂ ਕਾਮਯਾਬ ਹੈਗੀ ਜੀ, ਕਿਉਂਕਿ ਲੁੱਕ ਫੈਲ ਜਾਂਦੀ ਹੈ ਜੀ, ਸੁੱਕਣ ਨੂੰ ਟਾਈਮ ਲਾ ਦਿੰਦੀ ਹੈ ਜੀ, ਗਰਮ ਹੋ ਜਾਂਦੀ ਜੀ।
ਠੀਕ ਹੈ। ਠੀਕ ਹੈ ਜੀ। ਗਰਮ ਹੋ ਜਾਂਦੀ ਹੈ।
ਫਿਰ ਅਸੀਂ ਤਾਂ ਕਰਕੇ ਇੱਥੇ ਡਾਕਟਰ ਫਿਕਸਡ ਦਾ ਆਹੀ ਆਉਂਦਾ।
ਠੀਕ ਹੈ। ਪੀਡੀ ਕੇਅਰ URP।
ਹਾਂਜੀ ਹਾਂਜੀ, ਇਹੀ ਆਉਂਦਾ 301 ਨੰਬਰ ਜੀ।
ਠੀਕ ਹੈ ਜੀ।
ਇਹੀ ਕੋਟਿੰਗ ਕਰਕੇ, ਹਾਂ ਕੋਟਿੰਗ ਕਰਕੇ ਤਿੰਨ ਕੋਟ ਮਾਰ ਕੇ ਜੀ, ਬਕਾਇਦਾ ਇੱਕ ਨਹੀਂ ਜੀ, ਤਿੰਨ ਕੋਟ ਮਾਰ ਕੇ ਜੀ, ਫਿਰ ਉਹਦੇ ਤਰਪਾਲ ਪਾ ਕੇ ਮਿੱਟੀ ਪਾ ਕੇ ਫਿਰ ਫਰਸ਼ ਲਾਉਂਦੇ ਜੀ।
ਠੀਕ ਹੈ। ਇਹ ਸਾਰੇ ਦੇ ਉੱਪਰ ਕੋਟਿੰਗ ਕੀਤੀ ਹੋਈ। ਠੀਕ ਹੈ। ਠੀਕ ਹੈ ਜੀ।
ਹਾਂਜੀ
ਇੱਕ ਬਾਈ ਟੈਂਕੀ ਮੈਂ ਦੇਖਦਾ ਪਲਾਸਟਿਕ ਦੀ ਹੁੰਦੀ ਹੈ ਹਰ ਇੱਕ, ਆਪਾਂ ਇਹ ਲਾਈ ਹੋਈ ਹੈ ਨਿਊਰੋ ਪਿਓਰ, ਇਹ ਬਈ ਇਹਦਾ ਕੀ ਫਰਕ ਹੈ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੀ ਪਲਾਸਟਿਕ ਹੈ ਜੀ, ਉਹ ਆਪਾਂ ਨੂੰ ਪਤਾ ਨਹੀਂ ਹੈਗਾ ਕਿਵੇਂ ਕਿਵੇਂ ਦੀ ਪਲਾਸਟਿਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਉਹ ਪਲਾਸਟਿਕ ਫਰੂਟ ਗ੍ਰੇਡ ਹੈ ਨਹੀਂ ਜੀ, ਪਾਣੀ ਦੇ ਵਿੱਚ ਘੁਲਦੀ ਘੁਲਦਾ, ਕਿਉਂਕਿ ਆਪਣਾ ਦਿਨੋਂ ਦਿਨ ਟੈਂਪਰੇਚਰ ਵਧੀ ਜਾਂਦਾ ਜੀ, ਹੈ ਨਾ ਜੀ।
ਬਿਲਕੁਲ ਜੀ।
ਜਾਂ ਤਾਂ ਇਹ ਟੈਂਕੀ RCC ਬਣਨੀ ਚਾਹੀਦੀ ਹੈ ਜੀ, ਜਿਵੇਂ ਆਪਣੇ ਪੁਰਾਣੇ ਸਮੇਂ 'ਚ ਬਣਦੀ ਤੀ ਜੀ, ਠੀਕ ਹੈ ਜੀ।
ਠੀਕ ਹੈ ਜੀ।
ਉਹਦੀ ਵੀ ਪ੍ਰੋਪਰ ਸਾਰੀਆਂ ਇੱਕੋ ਦਿਨ 'ਚ ਹੀ ਕੰਧਾਂ ਭਰਨੀਆਂ ਚਾਹੀਦੀਆਂ ਨੇ RCC ਨੇ ਜੀ, ਤਾਂ ਕਰਕੇ ਉਹ ਲੀਕ ਨਾ ਹੋਵੇ ਜੀ। ਜਾਂ ਫਿਰ ਦੂਜਾ ਆਪਸ਼ਨ ਆਪਣੇ ਕੋਲ ਇਹ ਹੈ ਜੀ, ਇਹ ਥੋੜ੍ਹੀ ਕੋਸਟਲੀ ਪੈਂਦੀ ਜੀ।
ਠੀਕ ਹੈ। ਇਹ ਵਧੀਆ ਵੈਸੇ।
ਹਾਂਜੀ,
ਇਹ ਕਿੰਨੀ ਕੋਸਟਲੀ ਪੈ ਜਾਂਦੀ ਹੈ ਬਈ?
ਇਹ ਲਗਭਗ ਕੰਪਨੀ 'ਤੇ ਡਿਪੈਂਡ ਹੈ ਜੀ, ਜਿਵੇਂ H2O+ ਆ ਗਈ, ਥੋੜ੍ਹੀ ਹਾਈ ਆ ਗਈ ਜੀ, ਅਤੇ ਲਗਭਗ ਇਹ ਤੁਹਾਨੂੰ ਮਿਲ ਜੂਗੀ 50,000 ਦੇ ਆਸ-ਪਾਸ ਜੀ।
50,000 ਦੇ।
ਹਾਂਜੀ
ਲਓ ਵੀ ਮਿੱਤਰੋ, ਇਹ ਵੀ ਇੱਕ ਬਾਈ ਨੇ ਖਾਸ ਚੀਜ਼ ਦੱਸਤੀ, ਕਿਉਂਕਿ ਪਲਾਸਟਿਕ ਵਾਲੀਆਂ ਟੈਂਕੀਆਂ ਆਪਾਂ ਜ਼ਿਆਦਾਤਰ ਦੇਖਦੇ ਆ ਵੀ ਠੰਡਾ 'ਚ ਪਾਣੀ ਕਹਿੰਦੇ ਹੁੰਦੇ ਆ ਫੁੱਲ ਠੰਡਾ ਹੁੰਦਾ, ਗਰਮੀਆਂ 'ਚ ਗਰਮ ਆਉਂਦਾ, ਤੇ ਉਹੀ ਚੀਜ਼ਾਂ ਦੀ ਇਹ ਵੀ ਕਿਤੇ ਨਾ ਕਿਤੇ ਉਹਨੂੰ ਵੀ ਬਚਾਉਂਦੀਆਂ ਹੋਣਗੀਆਂ, ਕਿਉਂਕਿ ਇਹਨਾਂ ਦੇ ਵਿੱਚ ਥਰਮਾਕੋਲ ਜਿਵੇਂ ਭਰਿਆ ਹੁੰਦਾ ਉਹ ਜੀ।
ਹਾਂਜੀ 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 ਹਾਂਜੀ, ਉਹਨੂੰ ਬਚਾਉਂਦੀ ਹੈ। ਹਾਂਜੀ,
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ।
thank you.
ਧੰਨਵਾਦ ਦੋਸਤ।